ਤੇ ਚਲੋ ਇਹ ਵੀ ਗੱਲਾਂ ਹੋ ਗਈਆਂ। ਤੇ ਮੈਂ ਹੁਣ ਨਾ ਜਿਵੇਂ ਤੁਸੀਂ ਜਿਵੇਂ ਬੋਲਦੇ ਆ, ਮੈਂ ਤੁਹਾਨੂੰ ਅਕਸਰ ਪਿਛਲੇ ਸਮੇਂ ਰਾਜਨੀਤੀ ਸਟੇਜਾਂ ਤੇ ਵੀ ਦੇਖਿਆ, ਇਹ ਬੋਲਣ ਦਾ ਬਾਈ ਫਿਰ ਤੁਸੀਂ ਕਿਵੇਂ ਜਾਂ ਸਿੱਖਿਆ ਸੀਗਾ ਜਾਂ ਵੈਸੇ ਹੀ ਅੰਦਰ ਜਜ਼ਬਾ ਜਾਂ ਕਿਵੇਂ ਇਹ ਤੁਸੀਂ ਜਿਹੜਾ ਬਹੁਤ ਸੋਹਣਾ ਬੋਲ
ਇਹ ਤਾਂ ਮਹਾਰਾਜ ਬੰਨੇ ਹੋਈ ਆ। ਮਤਲਬ ਮੈਂ ਕੋਈ ਲੀਡਰ ਟਾਈਪ ਤਾਂ ਹੈ ਹੀ ਨਹੀਂਗਾ।
ਗੱਲਾਂ ਜਿਹੜੀਆਂ ਆਮ ਹੁੰਦੀਆਂ ਆਪਣੀਆਂ।
ਮਤਲਬ ਮੈਂ ਦੇਖ ਲੈਣਾ ਜੇ ਕੋਈ ਗੱਲ ਹੋ ਗਈ, ਮੰਨ ਕੇ ਚਲੋ ਹੁਣ ਤੁਸੀਂ ਲੜਾਈ ਦੀ ਗੱਲ ਲਾ ਲਓ, ਲੜਾਈ ਲੱਗੀ ਹੈ ਨਾ, ਉਦਾਹਰਨ ਹੀ ਦੇ ਦਿੰਦਾ ਵੀ ਮੈਂ ਨਾ ਥੋੜੇ ਦਿਨ ਪਹਿਲਾਂ ਉੱਥੇ ਅਸੀਂ ਮੇਰੇ ਰਿਸ਼ਤੇਦਾਰ ਨੇ ਆਉਣਾ, ਉਹ ਕਹਿੰਦਾ ਮੈਨੂੰ ਅਟਾਰੀ ਬਾਰਡਰ ਦਿਖਾ ਕੇ ਲਿਆ।
ਹਾਂ ਹਾਂ, ਅੱਛਾ ਜੀ।
ਅਸੀਂ ਉੱਥੇ ਚਲੇ ਗਏ ਤੇ ਉੱਥੇ ਮਤਲਬ ਇੱਥੇ ਤਿਰੰਗਾ ਲਾਇਆ, ਗੱਲਾਂ ਤੇ ਲਾਇਆ, ਇਨਕਲਾਬ ਜਿੰਦਾਬਾਦ, ਪੂਰੇ ਨਾਅਰੇ ਮਾਰਨ।
ਆਹ ਆਉਂਦੇ ਹੁੰਦੇ ਆ।
ਚਲੋ ਮਾਰਨੇ ਵੀ ਅੱਜ ਉਹਨਾਂ ਨੂੰ ਲੱਗਦਾ ਤਾਂ ਉਹਨਾਂ ਦਾ ਦੇਸ਼ ਭਗਤੀ ਹੈਗੀ, ਚਲੋ ਆਪਾਂ ਨੂੰ ਕੀ ਆ ਨਾ, ਲਾਈ ਜਾਣ।
ਅੱਛਾ, ਵਧੀਆ ਗੱਲ ਹੈ।
ਪਰ ਉਦੋਂ ਮੈਨੂੰ ਬੜਾ ਮਹਿਸੂਸ ਹੋਇਆ ਵੀ ਜਦੋਂ ਹੁਣ ਅਟੈਕ ਹੋਇਆ ਤੇ ਅਟਾਰੀ ਬਾਰਡਰ ਤੇ ਕੋਈ ਨਹੀਂ ਸੀ।
ਬੜੀ ਸ਼ਾਂਤੀ ਪਰੇਡ ਹੁੰਦੀ ਉੱਥੇ।
ਹਾਂ, ਉਧਰ ਪਾਕਿਸਤਾਨ ਵਾਲੇ ਪਾਸੇ ਸਾਰੇ ਸੀ।
ਹਾਂ,
ਵੀ ਹੁਣ ਤੁਹਾਡਾ ਟਾਈਮ ਸੀ ਆਪਦੇ ਬੰਦਿਆਂ ਨਾਲ ਖੜਨ ਦਾ, ਆਪਦੀ ਫੌਜ ਨਾਲ ਖੜਨ ਦਾ, ਹੁਣ ਤੁਹਾਡਾ ਦੇਸ਼ ਭਗਤੀ ਕਿੱਧਰ ਗਈ ਬਈ?
ਖੜਨ ਦਾ। ਉਹ ਵੀ ਹਾਂ,
ਫਿਰ ਜੇ ਰੇਲ ਚੜ੍ਹ ਕੇ ਇੱਥੋਂ ਇੱਕ ਪੱਤਰਕਾਰ ਨੂੰ ਵੇਖਿਆ, ਉਹ ਇੰਟਰਵਿਊ ਲੈ ਰਿਹਾ ਸੀ, ਉਹ ਰੇਲ ਤੇ ਜਾ ਰਹੇ ਇੱਥੋਂ ਵਾਪਸ, ਉਹ ਬਿਹਾਰ ਜਾ ਰਿਹਾ ਸੀ।
ਠੀਕ ਹੈ।
ਕਹਿੰਦੇ ਹੁਣ ਜੀ ਜਾ ਰਹੇ ਆ, ਕਹਿੰਦਾ ਜੀ ਬਿਹਾਰ ਜਾ ਰਹੇ, ਇੱਥੇ ਲੜਾਈ ਲੱਗੂ। ਤੇ ਕਹਿੰਦਾ ਉੱਥੇ ਤਾਂ ਦੂਰ ਆ।
ਹੂੰ,
ਅੱਛਾ, ਤੇ ਵੀ ਉੱਥੇ ਜਾ ਕੇ ਬੜਕਾਂ ਮਾਰੋਗੇ ਤੁਸੀਂ, ਹਨਾ?
ਮਾਰੋਗੇ।
ਵੀ ਮਤਲਬ ਇਹ ਚੀਜ਼ਾਂ ਦੇਖ ਕੇ ਨਾ ਫਿਰ ਫੀਲ ਹੁੰਦਾ, ਫਿਰ ਮੈਂ ਬੋਲ ਦਿੰਦਾ ਵੀ ਯਾਰ ਇਹ ਤਾਂ ਮਤਲਬ।
ਉਹ ਹਾਂ, ਨਹੀਂ ਨਹੀਂ, ਉੱਥੇ ਨਾ ਮੈਂ ਵੀ ਇੱਕ ਹੋਰ ਬਜ਼ੁਰਗ ਦੀ ਵੀਡੀਓ ਆਈ, ਉਹਨਾਂ ਨੇ ਦੋ ਕੰਪੇਅਰ ਕੀਤੀਆਂ ਸੀ। ਇੱਕ ਤਾਂ ਲੁਧਿਆਣੇ ਰੇਲਵੇ ਸਟੇਸ਼ਨ ਦੀ ਸੀ ਮੇਰਾ ਖਿਆਲ, ਜਿੱਥੇ ਉਹ ਜ਼ਿਆਦਾ ਰਸ਼ ਜਿਹਾ ਪਿਆ ਵਾ ਸੀਗਾ, ਤੇ ਇੱਕ ਉਹ ਮਾਝੇ ਦਾ ਬਜ਼ੁਰਗ, ਮੇਰਾ ਖਿਆਲ ਹੋਊ 60-65 ਸਾਲ ਦੇ ਕਰੀਬ ਉਮਰ, ਉਹ ਥੱਲੇ ਪੱਟੀ ਜਾਵੇ ਆਪਣੇ ਮੋਰਚੇ।
ਹੂੰ ਹੂੰ ਹੂੰ
ਉਹ ਕਹਿੰਦਾ ਜੀ ਤੁਸੀਂ ਮੋਰਚੇ ਪੱਟੀ ਜਾਂਦੇ ਆ, ਉੱਥੋਂ ਬਾਰਡਰ ਸੀਗਾ ਉਹਨਾਂ ਦਾ ਮੈਨੂੰ ਲੱਗਦਾ 3-4 ਕਿਲੋਮੀਟਰ ਹੋਊਗਾ।
ਹੂੰ
ਉਹ ਕਹਿੰਦਾ ਤੁਹਾਨੂੰ ਨੀ ਡਰ ਲੱਗਦਾ, ਤੁਸੀਂ ਵੀ ਮਤਲਬ ਰਿਸ਼ਤੇਦਾਰੀ ਚਲੇ ਜਾਓ। ਕਹਿੰਦਾ ਜੀ ਜਦੋਂ ਹੁਣ ਪਈ ਗਈ ਤੇ ਆਪਦਾ ਘਰ-ਬਾਰ ਛੱਡ ਕੇ ਉਹ ਬੰਦਾ ਮੋਰਚੇ ਪੱਟ ਕੇ ਕਹਿੰਦਾ ਬਈ ਅਸੀਂ ਇੱਥੇ ਲੜਾਂਗੇ, ਅਸੀਂ ਫੌਜੀਆਂ ਦੇ ਨਾਲ ਹੀ ਸ਼ਹੀਦ ਹੋਵਾਂਗੇ।
ਹੂੰ।
ਤੁਸੀਂ ਸੋਚ ਸੋਚ ਦਾ ਫਰਕ ਦੇਖ ਲਓ ਹਨਾ।
ਨਹੀਂ, ਉਹੀ ਗੱਲ ਆ ਨਾ, ਫਿਰ ਤੁਹਾਡੀ ਲੜਾਈ ਸਭ ਤੋਂ ਵੱਧ ਉਹਨਾਂ ਨਾਲ, ਤੁਹਾਡੀ ਦੁਸ਼ਮਣੀ ਸਭ ਤੋਂ ਵੱਧ।
ਹਾਂ ਹਾਂ, ਵੱਧ ਉਹਨਾਂ ਨਾਲ ਆਪਣੇ।
ਹੁਣ ਆਪਣੇ ਸਿੱਖਾਂ ਨੂੰ ਕਹਿ ਰਹੇ ਸੀ ਜੀ ਤੁਸੀਂ ਲੜੋ, ਪਹਿਲਾਂ ਤਾਂ ਇਹਨਾਂ ਨੂੰ ਜੇ ਹੱਕ ਮੰਗੇ ਤਾਂ ਖਾਲਿਸਤਾਨੀ, ਪਾਣੀ ਆਪਾਂ ਨੂੰ ਨਹੀਂ ਦਿੱਤਾ, ਡੈਮ ਦਾ ਕਿੰਨਾ ਰੌਲਾ ਪਿਆ, ਇਹ ਵੀ ਸੋਤੋਂ ਲੈ ਲੈਣਾ।
ਹੂੰ,
ਤੇ ਜੇ ਅਸੀਂ ਹੱਕ ਮੰਗੇ ਤਾਂ ਖਾਲਿਸਤਾਨੀ। ਤੇ ਉਸ ਦਿਨ ਮੈਂ ਅੱਜ ਤੱਕ ਦੇਖੀ ਜਾਂਦਾ ਸੀ, ਅੱਜ ਤੱਕ ਤੇ ਲੱਗੇ ਪਏ, ਜਦੋਂ ਆਪਣੇ ਨਾ ਥੋੜਾ ਜਿਹਾ ਐਤਕੀ ਇਹ ਹੋਇਆ ਵੀ ਅਸੀਂ ਨਹੀਂ ਲੜਨਾ ਭਾਈ, ਅਸੀਂ ਜੰਗ ਦਾ ਉਹ ਨਹੀਂ ਬਣਨਾ, ਹਾਂ ਜੰਗ ਨਹੀਂ ਚਾਹੁੰਦਾ, ਅਸੀਂ ਕਿਉਂ ਮਰੀਏ ਖਾਮ ਖਾ ਵੀ ਅਸੀਂ ਕਿਉਂ ਉੱਜੜਨਾ।
ਬਿਲਕੁਲ ਜੀ। ਬਈ ਪੰਜਾਬ ਜੰਗ ਨਹੀਂ ਚਾਹੁੰਦਾ, ਅਖਾੜਾ ਨਹੀਂ ਬਣਨਾ ਚਾਹੁੰਦਾ।
ਤੇ ਉਦੋਂ ਫਿਰ ਉਹ ਕਰੀਆਂ, ਦੇਖੋ ਜੀ ਸਿੱਖ ਤਾਂ ਬਹੁਤ ਬਹਾਦਰ ਕੌਮ ਆ, ਇਹ ਆ ਉਹ, ਮਤਲਬ ਜਿੰਨੇ ਤੁਸੀਂ ਮਤਲਬ ਇਹ ਲਾ ਲਓ ਵਡਿਆਈ ਦੇ ਕੰਮ, ਇਹਨਾਂ ਨੇ ਅੱਧਾ ਘੰਟਾ ਪੂਰਾ ਐਪੀਸੋਡ ਅੱਜ ਤੱਕ ਨਹੀਂ ਚਲਾਇਆ।
ਹਾਂਜੀ, ਚਲਾਇਆ।
ਠੀਕ ਆ, ਵੀ ਅਸੀਂ ਇਕੱਲੇ ਯਾਰ ਮਰਨ ਵਾਸਤੇ ਤਾਂ ਨਹੀਂ ਗਏ ਜਾਂ ਅੰਨ ਪੈਦਾ ਕਰਨਾ ਦੇਣ ਵਾਸਤੇ ਤਾਂ ਨਹੀਂ ਗਏ ਯਾਰ, ਵੀ ਸਾਡੀ ਯਾਰ ਤੁਸੀਂ ਜਿੰਨੀ ਸਾਨੂੰ ਲੋੜ, ਜਿਹੜੇ ਸਾਡੇ ਹੱਕ ਆ ਉਹ ਤਾਂ ਦਿਓ।
ਬਿਲਕੁਲ। ਉਹ ਤਾਂ ਹਾਂ ਬਿਲਕੁਲ।
ਪਾਣੀ ਤੁਹਾਨੂੰ ਤੁਸੀਂ ਸਾਤੋਂ ਖੋਹ ਲੈਂਦੇ ਆ, ਖੇਤੀ ਤੁਸੀਂ ਸਾਡੇ ਖੋਹਣ ਨੂੰ ਫਿਰਦੇ ਆ। ਆਹੀ ਤੁਸੀਂ ਵੇਖ ਲਓ ਹੁਣ ਸਰਕਾਰ ਸੀ BhagwantMann ਸਰਕਾਰ, ਇਹ ਕਹਿੰਦੀ ਸੀਗੀ ਜੀ ਇੱਥੇ ਤੁਸੀਂ ਨਾ ਡਿਵੈਲਪਮੈਂਟ ਨਾ ਕਰੋ ਦੂਜੇ ਕੋਈ ਫੈਕਟਰੀਆਂ ਦੀ, ਇਹ ਤੁਸੀਂ ਰਾਜਸਥਾਨ ਇਹ ਤਾਂ ਖੇਤੀ ਉਪਜਾਊ ਆ।
ਹਾਂ,
ਠੀਕ ਆ, ਗੱਲ ਸੋਹਣੀ ਸੀ ਕੁਰਸੀ ਤੋਂ ਪਹਿਲਾਂ ਜਦੋਂ ਮੁੱਖ ਮੰਤਰੀ ਨਹੀਂ ਸੀ, ਪਰ ਹੁਣ ਤੁਸੀਂ ਆਪ ਦੇਖ ਲਓ ਵੀ 24,000 ਏਕੜ ਰਿਕੁਆਇਰ ਕਰੀ ਜਾਂਦੇ।
ਹੂੰ ਹੂੰ, ਪਹਿਲਾਂ ਬਿਲਕੁਲ। ਉਹ ਲੁਧਿਆਣੇ ਕੋਲ ਕਰਨ ਲੱਗਿਆ ਨਾ।
ਘਰਾਂ ਬਿਨਾਂ ਤਾਂ ਘਰ ਤਾਂ ਜਿੱਥੇ ਅਸੀਂ ਉੱਥੇ ਰਹਿ ਪਾਂਗੇ, ਖੇਤੀ ਨਾ ਹੋਈ ਤਾਂ ਕੀ ਕਰਾਂਗੇ, ਖਾਵਾਂਗੇ ਕੀ?
ਉਹ ਤੁਸੀਂ ਦੇਖੋ ਜੀ, ਨਹੀਂ ਫਿਰ ਉਹੀ ਗੱਲ ਗਮਲਿਆਂ 'ਚ ਕਰ ਲੈਣਗੇ।
ਹਾਂ, ਮਤਲਬ ਇਹ ਕੁਰਸੀ ਆਉਂਦੀ ਆ
ਨਹੀਂ, ਉਹ ਤਾਂ ਬਹੁਤ ਭਾਜੀ ਬਾਈ ਹਰਦੀਪ, ਉਹ ਤਾਂ ਜਿਹੜਾ 24,000 ਏਕੜ 'ਚ ਕਰਨ ਲੱਗੇ ਆ। ਤੁਸੀਂ ਦੇਖੋ ਦੋ ਚੀਜ਼ਾਂ, ਮੇਰੇ ਖਿਆਲ ਨਾਲ ਨਾ ਸਰਕਾਰ ਨੇ ਕੋਈ 1000 ਕਰੋੜ ਦਾ ਕਰਜ਼ਾ ਵੀ ਲਿਆ ਕੁਛ ਕੁ ਦਿਨ ਪਹਿਲਾਂ, ਉਹ ਮੇਰੇ ਨਾਲ ਸ਼ਾਇਦ ਲਿਆ ਵੀ ਉਹ ਉਹਦੇ ਉੱਪਰ ਹੀ ਜਿਹੜੀ ਇਹਨਾਂ ਨੇ 24,000 ਚ ਵੀ ਦੋ ਮਾਰਾਂ ਪੈ ਗਈਆਂ ਪੰਜਾਬ ਨੂੰ।
ਬਸ ਦੂਰੀ ਮਾਲ ਆ।
ਇੱਕ ਤਾਂ ਕਰਜ਼ਾ ਸਿਰ ਹੋ ਗਿਆ, ਦੂਜਾ ਹੋਰ ਕਰਜ਼ਾ ਲੈ ਕੇ ਮਾਰਨਾ ਕਿਹਦੇ ਆਪਦੇ ਪੈਰ ਕੁਲਹਾੜੀ ਮਾਰਨੀ ਆ।
ਇੱਕ ਜ਼ਮੀਨ
ਜਿਵੇਂ ਇੱਕ ਤਾਂ ਪਹਿਲਾਂ ਸਾਡਾ ਚੰਡੀਗੜ੍ਹ ਸਾਥੋਂ ਗਿਆ, ਹੱਥੋਂ ਪਿੰਡਾਂ ਦੇ ਪਿੰਡ ਉਜਾੜ ਤੇ ਹੁਣ ਪਿੰਡਾਂ ਦੇ ਪਿੰਡ 24,000 ਏਕੜ ਤੇ ਉਜਾੜਨ ਤੇ ਮੈਨੂੰ ਲੱਗਦਾ ਹਰਦੀਪ ਸਿੰਘ ਉੱਥੇ ਆਪਣੇ ਜ਼ਿਮੀਂਦਾਰਾਂ ਨੇ ਜਾਂ ਆਪਣੇ ਪੰਜਾਬ ਦੇ ਲੋਕਾਂ ਨੇ ਨਹੀਂ ਰਹਿਣਾ ਉੱਥੇ, ਕਿਉਂਕਿ ਆਹ ਜਿਹੜੇ ਮਤਲਬ ਭਾਰਤ ਮਾਲਾ ਦੇ ਨਿਕਲ ਗਏ ਨਾ ਰੋਡ, ਉਹ ਲੁਧਿਆਣੇ ਦੇ ਵਿੱਚ ਦੀ ਦੋ ਦੋ ਲੰਘਦੇ ਆ, ਦਿੱਲੀੋਂ ਚੱਲਦੇ ਆ, ਉਧਰਲੀ ਬਸੋਂ ਬਸੋਂ ਹੀ ਆ ਕੇ ਬਸੀ ਜਾਣੀ ਆ।
ਮੈਂ ਨਾ ਜੀ ਨਹੀਂ ਆਪਣੇ ਰਹਿ ਨਹੀਂ ਸਕਦੇ।
ਕਾਨੂੰਨ ਖੁੱਲਾ ਉੱਥੇ, ਜਿਹੜਾ ਮਰਜ਼ੀ ਆ ਕੇ।
ਤੁਸੀਂ ਪੰਜਾਬ ਨੂੰ ਇੰਨੀਆਂ ਕਿੰਨੀਆਂ ਕੁ ਸੜਕਾਂ ਦੀ ਲੋੜ ਆ, ਕਾਂਤਰਾਂ ਬਣੀ ਜਾਂਦੀਆਂ।
ਹਾਂ, ਬਣੀ ਜਾਂਦੇ ਆ,
ਅਗਲਾ ਕਹਿੰਦਾ ਮੈਨੂੰ 70 ਲੱਖ ਮਿਲਿਆ, ਉਹ 70 ਲੱਖ ਕਾਹਦਾ ਮਿਲਿਆ ਭਾਈ? ਜਿਹੜਾ ਤੇਰੇ ਇੱਧਰ ਦੋ ਕਨਾਲਾਂ ਕਾਂਤਰਾਂ ਬਣ ਗਈ, ਉਹ ਨਾ ਤੂੰ ਪੈਪ ਪਾ ਸਕਦਾ, ਨਾ ਤੂੰ ਵਾਹ ਸਕਦਾ, ਨਾ ਤੈਨੂੰ ਲਾਂਘਾ ਉੱਧਰ, ਠੀਕ ਆ।
ਦੋ ਕਨਾਲਾਂ ਰਹਿ ਗਈਆਂ। ਬਿਲਕੁਲ
ਉਹ ਮਤਲਬ ਉਹੀ ਰੇਟ ਰੂਟ ਜਾਂ ਬਹਿ ਜਾਂਦਾ। ਤੇ ਜਿੰਨਿਆਂ ਨੇ ਜ਼ਮੀਨ ਵੇਚੀ ਅਜੇ ਤੱਕ, ਮੇਰੇ ਖਿਆਲ 10% ਲੋਕ ਜ਼ਮੀਨ ਲੈਂਦੇ ਆ, ਬਾਕੀ ਤਾਂ ਸਾਰਾ ਮਤਲਬ ਕੰਮ ਖਤਮ ਹੀ ਆ।
ਕੁਛ ਬਣਾ ਲੈਂਦੇ ਆ। ਇਹ ਨਹੀਂ ਸਿਸਟਮ ਖਤਮ ਹੀ ਖਤਮ ਹੀ।
ਤੇ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਲੋਕਾਂ ਨੂੰ ਵੀ ਇਹ ਹੋ ਕੀ ਗਿਆ। ਪਰ ਪੰਜਾਬ ਦੀ ਤਰਾਸਦੀ ਹੈ, ਪੰਜਾਬ ਨੂੰ ਲੀਡਰ ਕੋਈ ਨਹੀਂ ਮਿਲਿਆ, ਮਤਲਬ ਰੀੜ੍ਹ ਦੀ ਹੱਡੀ ਹੈ ਨਹੀਂ ਕਿਸੇ 'ਚ।
ਇਹ ਲੀਡਰ ਤੋਂ ਤਾਂ ਹੀ ਇਹ ਹਾਲਾਤ ਬਣੇ ਵੇ ਨਾ ਕੌਮ ਦੇ।
ਹਾਂ, ਤੁਹਾਡੇ ਬੰਦੇ ਮੁੰਡਿਆਂ ਨੂੰ ਚੱਕ ਲੈਂਦੇ ਆ, ਲੀਡਰ ਚੁੱਪ ਕਰਕੇ ਬੋਲਦੇ ਆ।
ਹਾਂ, ਚਾਹੇ ਰਾਜਨੀਤਿਕ ਲਾ ਲਓ ਚਾਹੇ ਧਾਰਮਿਕ, ਦੋਨੇ ਹਾਲਾਤ।
ਤੁਸੀਂ ਹੁਣ ਲੜਾਈ ਤੇ ਵੇਖ ਲਓ ਵੀ ਇੰਨਾ ਅਟੈਕ ਹੋਇਆ ਨਾ, ਮਤਲਬ ਚੱਲ ਕੰਮ ਚੱਲਿਆ, ਲੀਡਰ ਦਾ ਕੋਈ ਬਿਆਨ ਨਹੀਂ ਵੀ ਤੁਸੀਂ ਯਾਰ ਇਕੱਲੇ ਮਲਾਈਆਂ ਖਾਣ ਵਾਸਤੇ ਆ।
ਹਾਂ, ਬਿਲਕੁਲ ਬਿਲਕੁਲ। ਨਹੀਂ, ਹੁਣ ਆਹ ਜਿਹਨੇ ਇਹਨਾਂ ਨੇ ਉੱਥੋਂ ਮੁਹਾਲੀ ਤੋਂ ਚੱਕਿਆ ਮੇਰੇ ਖਿਆਲ ਮੁੰਡਾ ਇੱਥੋਂ ਅਨੰਦਪੁਰ ਸਾਹਿਬ ਸਾਈਡ ਤੋਂ, ਉਹ ਪਾਕਿਸਤਾਨ ਦੇ ਵਿੱਚ ਕਹਿੰਦਾ ਜਾਸੂਸੀ ਦਾ ਉੱਤੇ ਲੱਗਿਆ। ਹੁਣ ਪਾਕਿਸਤਾਨ ਤੋਂ ਬਹੁਤ ਬੰਦੇ ਹੋਰ ਆਪਣੇ ਫਿਲਮੀ ਸਟਾਰ ਵੀ ਗਏ ਆ, ਹੋਰ ਵੀ ਬਹੁਤ ਜਾਂਦੇ ਰਹੇ ਉੱਥੇ ਹਨਾ। ਉਹਨਾਂ ਉਹੀ ਬੰਦਾ ਨਾਲ ਉਹ ਰਹਿੰਦੇ ਰਹੇ ਸੀ ਜਿੱਥੇ ਨਾ ਇਹ ਮੁੰਡਾ ਉੱਠਿਆ ਸੀ, ਨਾ ਉਹਨਾਂ ਦਾ ਵੀ ਨੀ ਕੋਈ ਬਿਆਨ ਆਇਆ ਵੀ ਯਾਰ ਕੋਈ ਤੁਸੀਂ ਇਨਵੈਸਟੀਗੇਸ਼ਨ ਸਹੀ ਹੋਵੇ ਬੰਦੇ ਦੀ, ਚਲੋ ਜੇ ਇਹ ਕਸੂਰਵਾਰ ਹੈ ਤਾਂ ਭਾਈ ਇਹਨੂੰ ਬਣਦੀ ਸਜ਼ਾ ਦਿਓ, ਨਹੀਂ ਤਾਂ ਇਹ ਜਿਹੜਾ ਪ੍ਰੋਪਗੈਂਡਾ
ਨਹੀਂ, ਇਹ ਤਾਂ ਹੁਣ ਆਪਾਂ ਗਗਨਵੀਰ, ਇਹ ਤਾਂ ਆਪਾਂ ਪਹਿਲਾਂ ਹੀ ਵੇਖਿਆ, ਪੰਜਾਬ ਦੀ ਤਰਾਸਦੀ ਹੈ, ਲੀਡਰ ਹੁੰਦਾ ਨਹੀਂ, ਹੈ ਨਹੀਂ ਕੋਈ।
ਲੀਡਰ ਤੋਂ ਬਿਨਾਂ ਹੀ ਹੈ ਬਿਲਕੁਲ।
ਤੇ ਨੌਜਵਾਨਾਂ ਨੂੰ ਐਂ ਚੱਕ ਕੇ ਜਿਹੜਾ ਕੋਈ ਬੋਲਦਾ, ਜਿਹਦੀ ਕੋਈ ਆਵਾਜ਼ ਬੁਲੰਦ ਹੁੰਦੀ ਆ,
ਆਏ ਜਾ ਇਹ ਤਾਂ ਨੌਜਵਾਨ ਤਕੜੇ ਆ ਬਾਈ, ਫਿਰ ਵੀ ਦੇਖ ਲਓ ਤੁਸੀਂ ਹਨਾ, ਬਿਨਾਂ ਲੀਡਰ ਤੋਂ ਹੋਏ ਐ ਖੂਨ ਚ ਆ ਹਨਾ।
ਉਹ ਫਿਰ ਧਰਤੀ 'ਚ ਆ, ਉਹ ਖੂਨ 'ਚ ਆ।
ਉਹਨਾਂ ਨੂੰ ਮੋਰਚਾ ਵੀ ਚਲੋ ਉੱਥੇ ਗਿਆ, ਪਹਿਲਾਂ ਤਾਂ ਕੋਈ ਇਹਨਾਂ ਦਾ ਲੀਡਰ ਨਹੀਂ ਸੀ, ਉੱਥੇ ਜਾ ਕੇ ਬੈਠ ਗਏ, ਉਦੋਂ ਬਾਅਦ ਉਹ ਸਟੇਜ ਬਣੀ ਆ ਮੋਰਚੇ ਦੀ, ਮੈਂ ਗੱਲ ਕਰ ਲਾਂ ਜੇ KisaanAndolan ਦੀ, ਤੇ ਨਹੀਂ ਤਾਂ ਨੌਜਵਾਨ ਬਿਨਾਂ ਆਪਾਂ ਏਦਾਂ ਹੀ ਤੁਰੇ ਗਏ।
ਤੁਸੀਂ ਹੁਣ ਉਹੀ ਗੱਲ ਆ ਗਈ, ਜਦੋਂ ਪਹਿਲੀ ਵਾਰੀ ਮੋਰਚਾ ਲੱਗਿਆ ਤੇ BhagwantMann ਸਾਹਿਬ ਆ ਕੇ ਕਹਿੰਦੇ ਸੀਗੇ ਆਓ ਜੀ ਰਾਮਲੀਲਾ 'ਚ ਆਪਣਾ ਇਕੱਠ ਹੈ ਤੇ ਆਜੋ, ਮੈਂ ਉਹਦਾ ਐਮਪੀ ਸੀ, ਤੇ ਉਦੋਂ ਲੋਕਾਂ ਨੇ ਦਵਲਤਾ ਵੀ ਅਸੀਂ ਨਹੀਂ ਜਾਣਾ, ਇੱਥੇ ਬੈਠੇ ਆ।
ਹਾਂ, ਉੱਥੇ ਬਿਠਾਉਂਦੇ ਸੀ ਇਹਨਾਂ ਨੂੰ
ਤੇ ਹੁਣ ਆਪ ਹੀ ਚੱਕਤਾ ਮੋਰਚਾ ਹਨਾ।
ਹੁਣ।
ਤੇ ਹੁਣ ਆਪ ਹੀ ਬਿਆਨ ਦੇਈ ਜਾਂਦੇ ਸੀ, ਦੇਖੋ ਜੀ ਇਹ ਸਾਨੂੰ ਕਿਸਾਨਾਂ ਨੂੰ ਬਹਿਣ ਵੀ ਨਹੀਂ ਦਿੰਦੇ, ਠਾਇਆ ਕਿਹਨੇ ਆ ਭਾਈ?
ਬਿਲਕੁਲ।
ਤੋ ਇਹ ਤਾਂ ਲੋਕਾਂ ਨੂੰ ਚਾਹੀਦਾ। ਮੈਨੂੰ ਕਿਸੇ ਨਾ ਮਤਲਬ ਰਾਜਨੀਤਿਕ ਬੰਦੇ ਨੇ ਕਿਹਾ ਸੀਗਾ ਐਂ ਫੀਲਡ 'ਚ ਫਿਰਦੇ ਨੂੰ, ਉਹ ਕਹਿੰਦੇ ਨਾ ਅਸੀਂ ਧੋਖਾ ਤਾਂ ਖਾ ਜਾਂਦੇ ਹਾਂ, LeaderDiKarni ਤੇ ਨਾ ਜਾਓ, ਉਹਦੀ ਕਰਨੀ ਦੇਖੋ ਕੀ ਆ।
ਹੂੰ, ਬਿਲਕੁਲ।
ਅਸੀਂ ਕਹਿਣੀ ਦੇਖ ਲੈਂਦੇ ਹਾਂ।
ਅਸੀਂ ਕਹਿਣੀ ਦੇਖਦੇ
ਜਿਵੇਂ BhagwantMann ਕਹਿੰਦਾ ਜੀ ਮੈਂ ਬੋਰ ਚ ਉਤਰ ਜਾਂਦਾ, ਮੈਂ ਡੈਨ ਜੋੜੀਆਂ ਬਦਲ ਦਿੰਦਾ, ਤੇਰੀਆਂ ਜੈਨ ਟੋਰੀਆਂ ਤੋਂ ਅਸੀਂ ਕੀ ਲੈਣਾ ਭਾਈ?
ਹਾਂ,
ਹਨਾ, ਹੁਣ ਤੇਰੇ ਕੋਲ ਮੌਕਾ ਲੈ ਕਰ।
ਬਿਲਕੁਲ।
ਹੁਣ ਉਹੀ ਮਤਲਬ ਗੱਲ ਸਾਰੀਆਂ ਉਲਟ ਕਰਦਾ, ਇੱਕ ਵੀ ਗਲਤ ਨਹੀਂ ਖੜਦਾ।
ਹੁਣ ਤਾਂ ਕਰਨੀ ਤਾਂ ਫਿਰ ਉਹਦੀ ਉਹ ਕਹਿਣੀ ਵਾਲੀ ਤੇ ਰਹੀ ਨਹੀਂ। ਬਿਲਕੁਲ।
ਹਾਂ, ਉਹ ਹੂਟਰ ਵੀ ਚੱਲਦਾ, ਉਹ ਸਿਕਿਉਰਟੀਆਂ ਵੀ ਹੈ।
ਸਾਰਾ ਕੁਛ ਹੀ ਸਾਰਾ ਕੁਛ।
ਹੁਣ ਆਪਾਂ ਕਹਿਣੀ ਉਹਦੀ ਜੋ ਹਰਕਤ ਦੇਖਣੀ ਸੀਗੀ ਜੀ ਉਦੋਂ, ਮੇਰੇ ਖਿਆਲ ਵੀ ਜਦੋਂ ਚਰਨਜੀਤ ਚੰਨੀ ਮੇਰੇ ਖਿਆਲ ਜੀ ਮੁੱਖ ਮੰਤਰੀ ਬਣੇ ਸੀ ਤੇ ਮੋਦੀ ਸਾਹਿਬ ਆਏ ਸੀਗੇ, ਤੇ ਉਦੋਂ ਨਾ ਕਿਸਾਨ ਚੱਕ ਲਏ ਸੀਗੇ, ਤੇ ਉਦੋਂ BhagwantMann ਸਾਹਿਬ ਦਾ ਟਵੀਟ ਮੋਦੀ ਦੇ ਹੱਕ 'ਚ ਸੀ, ਹਨਾ।
ਹਾਂ ਹਾਂਜੀ। ਚੱਕ ਬਿਲਕੁਲ ਫਿਰੋਜ਼ਪੁਰ ਕੋਲੇ ਮੈਂ ਹੱਕ ਸੀਗਾ।
ਮਤਲਬ ਪੰਜਾਬ ਦਾ ਪਹਿਲਾ ਬੰਦਾ ਸੀ ਤੇ ਬਾਕੀ ਬੰਦੇ ਸਾਰੇ ਸਾਇਲੈਂਟ ਰਿਹਾ ਦਾ।
ਬਿਲਕੁਲ ਬਿਲਕੁਲ। ਹਾਂ, ਬਾਕੀ ਬੰਦੇ ਸਾਇਲੈਂਟ ਰਹਿਣਾ।
ਤੇ ਜਦੋਂ ਨਿਸ਼ਾਨ ਸਾਹਿਬ ਲੱਗਿਆ ਸੀਗਾ ਆਪਣਾ ਉੱਥੇ ਲਾਲ ਕਿਲੇ ਤੇ, ਉਦੋਂ ਵੀ ਸੀਗਾ ਜੀ ਸਾਡੇ ਤਿਰੰਗੇ ਦਾ ਨਾਮ ਅਪਮਾਨ ਹੋ ਗਿਆ, ਤਿਰੰਗੇ ਦਾ ਮਾਨ ਤਾਂ ਕਿਸੇ ਨੇ ਕੀਤਾ ਹੀ ਨਹੀਂ ਸੀ, ਹਨਾ।
ਲਾਲ ਕਿਲੇ ਤੇ ਉਦੋਂ ਵੀ ਕੀਤਾ ਹੀ ਨਹੀਂ ਜੀ। ਬਿਲਕੁਲ
ਤੁਸੀਂ ਧੱਕੇ ਨਾਲ ਮੂੰਹ 'ਚ ਪਾਉਂਦੇ ਆ ਗੱਲ, ਲੋਕਾਂ ਨੂੰ ਉਦੋਂ ਸਮਝਣਾ ਚਾਹੀਦਾ ਸੀ।
ਬਿਲਕੁਲ।
ਤੇ ਹੁਣ ਤਾਂ ਫਿਰ 2 ਸਾਲ ਆ, ਦੇਖੋ ਕੀ ਕੀ ਰੰਗ ਲਿਆਉਂਦੇ ਕਰਤਾਰ ਦੇ ਲਿਆਉਂਦੇ।
ਚਲੋ ਆਓ ਤਾਂ ਸਾਰਿਆਂ ਸਾਹਮਣੇ ਚਲੋ।
ਹਾਂ, ਪਰ ਇਹ ਹੈ ਵੀ ਇਹ ਜੋ ਮਰਜ਼ੀ ਹੰਕਾਰ ਲਾ ਲਓ ਤੁਸੀਂ, ਮਤਲਬ ਜੋ ਮਰਜ਼ੀ ਪਾਵਰ ਲਾ ਲਓ, ਇਹ ਐਂਡ ਤੇ ਖਤਮ ਹੀ ਹੁੰਦੀ ਆ।
ਹਾਂ, ਨਹੀਂ ਬਈ ਹਰਦੀਪ, ਤਾਂ ਵਧੀਆ ਗੱਲ ਆ। ਚਲੋ, ਤੇ ਇੱਕ ਨਾ ਮੈਂ ਤੁਹਾਡੇ ਦੇਣਾ ਉਹਨਾਂ ਮੁੱਦੇ, ਤੁਸੀਂ ਬੜੇ ਵਧੀਆ ਆਪਣੇ ਸਾਰੇ ਰਲ ਕੇ ਵੀ ਟੀਮ ਬਣੀ ਵੀ ਆ, ਤੇ ਤੁਸੀਂ ਮੁੱਦਿਆਂ ਦੇ ਆਵਾਜ਼ ਵੀ ਮਤਲਬ ਉਨੀ ਕੀ ਗੱਲ ਹੀ ਕਰਦੇ ਹੋ। ਬਹੁਤ ਸੋਹਣੇ ਪੰਜਾਬ ਦੇ ਮੁੱਦੇ ਬਹੁਤ ਨੇ ਹਨਾ, ਉਹਨਾਂ ਦੇ ਉੱਪਰ ਹੀ ਗੱਲ ਹੁੰਦੀ ਹੈ। ਨਹੀਂ ਤਾਂ ਤੁਸੀਂ ਦੇਖਿਆ ਆਮ ਇੱਕ ਦੂਜੇ ਨੂੰ ਭੰਡਣ ਤੇ ਹੀ ਸਿਆਸਤ ਜਿਵੇਂ ਇਹ ਸ਼ੁਰੂ ਕੀਤੀ ਸੀ BhagwantMann ਨੇ ਇੱਥੋਂ ਹਨਾ, ਇੱਥੋਂ ਚੱਲ ਕੇ ਇਹਨਾਂ ਦਾ ਸਰਕਾਰ ਬਣਾਈ ਇਹਨਾਂ ਨੇ। ਤੇ ਮੁੱਦਿਆਂ ਦੇ ਵਿੱਚੋਂ ਹੀ ਹੁਣ ਪੰਜਾਬ ਦੇ ਤੁਹਾਨੂੰ ਕੀ ਲੱਗਦਾ ਵੀ ਅੱਜ ਕਿਹੜੇ ਦੋ ਚਾਰ ਮੁੱਦੇ ਆ ਜਿਹੜੇ ਮਤਲਬ ਕਿ ਜਿਨ੍ਹਾਂ ਦੇ ਉੱਪਰ ਗੱਲ ਨਹੀਂ ਹੋ ਰਹੀ ਹਨਾ, ਬੜੀ ਜ਼ਰੂਰੀ ਆ, ਤੇ ਉਹ ਵੀ ਉਠਾਉਣੇ ਚਾਹੀਦੇ ਆ ਆਪਾਂ ਨੂੰ, ਰਾਜਨੀਤਿਕ ਲੋਕਾਂ ਨੂੰ, ਜਾਂ ਆਪਾਂ ਆਪੋਜ਼ਿਟ ਦੇ ਵਿੱਚ ਬੈਠੇ ਬੰਦਿਆਂ ਨੂੰ। ਆਪੋਜ਼ਿਟ ਦਾ ਤਾਂ ਵੈਸੇ ਕੋਈ ਆਪਾਂ ਜੇ ਦੇਖੀਏ ਤਾਂ ਕਾਂਗਰਸ ਨੇ ਕੋਈ ਰੋਲ ਜਾਂ ਨਿਭਾਇਆ ਹੀ ਨਹੀਂਗਾ, ਤਾਂ ਖਤਮ ਹੀ ਆ। ਆਮ ਪਬਲਿਕ ਆਪੋਜ਼ਿਟ ਬਣੀ ਵੀ ਆ ਜਿਹੜੇ ਸੰਘਰਸ਼ ਕਰਨ ਵਾਲੇ, ਤੇ ਕੋਈ ਮੁੱਦੇ ਜੇ ਮਤਲਬ ਬੜੇ ਉਲਝੇ ਵੀ ਨੇ, ਕਿਹੜੇ ਲੱਗਦੇ ਤੁਹਾਨੂੰ ਵੀ ਜਿਹੜੇ ਚਾਹੀਦੇ ਆ ਉਠਾਉਣੇ ਆਪਾਂ ਨੂੰ ਕੋਈ?
ਅਸਲ ਦੇ ਵਿੱਚ ਮੈਨੂੰ ਤਾਂ ਜੇ ਤੁਸੀਂ ਕਹੋਗੇ ਸ਼ਾਇਦ ਲੋਕ ਵੀ ਇਹ ਸੋਚਣ ਵੀ ਥੋੜਾ ਧਾਰਮਿਕ ਰੱਖਦਾ ਗੱਲ, ਪਰ ਜਿਹੜਾ ਮੇਨ ਅਸੀਂ ਪੰਜਾਬ ਆ, ਇਹ ਗੁਰੂਆਂ ਦੀ ਧਰਤੀ ਤੇ ਆ।
ਹਾਂਜੀ ਹਾਂਜੀ,
ਤੇ ਮੈਂ ਇਹ ਮਤਲਬ ਸਿੱਖਾਂ ਦਾ ਮੁੱਦਾ ਜਿਹੜਾ ਹੈਗਾ ਸਾਡੇ ਧਾਰਮਿਕ ਸੰਬੰਧ ਨਾਲ, ਇਹ ਮੈਂ ਤਾਂ ਕਹਿ ਰਿਹਾ ਵੀ ਇਹ ਨਹੀਂ ਵੀ ਕਿਤੇ ਹਿੰਦੂ ਵੀਰ ਵੀ ਰਹਿੰਦੇ ਆ, ਕਿਉਂਕਿ ਜਿਹੜਾ ਸਿੱਖ ਧਰਮ ਆ, ਸਿੱਖ ਦੇ ਇੱਥੇ ਤੁਸੀਂ ਕਿਤੇ ਮਸਜਿਦ ਜਾ ਕੇ ਅੱਲਾਹ ਨਹੀਂ ਕਹਿ ਸਕਦੇ, ਤੇ ਕਿਸੇ ਮੰਦਿਰ 'ਚ ਜਾ ਕੇ ਮਤਲਬ ਮਸਜਿਦ 'ਚ ਜਾ ਕੇ ਰਾਮ ਨਹੀਂ ਕਹਿ ਸਕਦੇ।
ਬਿਲਕੁਲ ਬਿਲਕੁਲ। ਮੰਦਰ ਜਾ ਕੇ ਅੱਲਾ ਨਹੀਂ ਕਹਿ ਸਕਦੇ, ਰਾਮ ਨਹੀਂ ਕਹਿ ਸਕਦੇ।
ਤੁਸੀਂ ਇੱਥੇ ਰਾਮ ਵੀ ਕਹਿ ਸਕਦੇ ਤੇ ਅੱਲਾ ਵੀ ਕਹਿ ਸਕਦੇ, ਹਨਾ।
ਸਾਰਾ ਰਾਮ ਵੀ ਬੈਠੇ ਨੇ ਇੱਥੇ, ਅੱਲਾ ਵੀ, ਸਾਰੇ ਨੇ ਜੀ।
ਤੇ ਕਬੀਰ ਜੀ ਵੀ ਬੈਠੇ ਤੇ ਫਰੀਦ ਜੀ ਵੀ ਬੈਠੇ, ਹਨਾ, ਰਵਿਦਾਸ ਵੀ ਬੈਠੇ ਆ।
ਬਿਲਕੁਲ,
ਸੋ ਇੱਥੇ ਤਾਂ ਪਤਾ ਹੀ ਨਹੀਂ ਬਾਣੀ।
ਇਹ ਤਾਂ ਕਲਾ ਵਿੱਚ ਰਹਿੰਦੇ ਆ ਜੀ ਸਮੁੱਚੇ ਸੰਸਾਰ ਨੂੰ।
ਹਾਂ ਹਾਂ, ਸੋ ਇਹਦੇ ਮਤਲਬ ਇਹਦੇ ਨਾਲ ਇਹ ਆ ਵੀ ਜੇ ਤੁਸੀਂ ਪਹਿਲੀ ਗੱਲ ਤਾਂ ਸਾਡੀ ਧਾਰਮਿਕ ਸੰਸਥਾਵਾਂ ਜਿਹੜੀ ਬਾਣੀ ਨੂੰ ਤੁਸੀਂ ਜਿਹੜਾ ਸਾਡਾ ਮਤਲਬ ਸਿੱਖੀ ਸਮਾਜ ਆ, ਸਿੱਖੀ ਜਿਹੜਾ SGPC ਸਾਡਾ ਢਾਂਚਾ, ਉਹਨੂੰ ਮਜ਼ਬੂਤ ਕਰਨਾ।
ਹਾਂਜੀ,
ਕਿਉਂਕਿ ਜਦੋਂ ਤੁਸੀਂ ਬਾਣੀ ਦੇ ਧਣੀ ਹੋਵੋਗੇ, ਬਾਣੀ ਪੜ੍ਹੋਗੇ, ਨਸ਼ਾ ਪੰਜਾਬ 'ਚ ਨਹੀਂ ਰਹੂਗਾ, ਕਿਉਂਕਿ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਨਸ਼ਾ ਨਹੀਂ ਛੁਡਾ ਸਕਦੀ।
ਬਿਲਕੁਲ ਜੀ।
ਬਾਣੀ ਲੜ ਲਾ ਕੇ ਤੋਂ ਤੁਸੀਂ ਨਸ਼ਾ ਛੁੱਟੋਗੇ, ਔਰ ਇਹਦੇ ਲੜ ਲੱਗ ਕੇ ਤੁਸੀਂ ਹੰਕਾਰ ਤੋਂ ਮਤਲਬ ਸੋਚੋਗੇ ਯਾਰ ਮੇਰੇ ਕੋਲ ਤਾਕਤ ਆਈ ਹੈ ਤੇ ਮੈਂ ਇਹਦਾ ਸਹੀ ਇਸਤੇਮਾਲ ਕਰਨਾ।
ਬਾਣੀ ਨਾਲ ਬੰਦਾ ਜੁੜਿਆ ਹੋਇਆ, ਬਿਲਕੁਲ ਬਿਲਕੁਲ ਬਿਲਕੁਲ।
ਤੇ ਪਹਿਲੀ ਤਾਂ ਗੱਲ ਇਹ ਆ। ਦੂਸਰੀ ਗੱਲ ਇਹ ਆ ਵੀ ਜਿਹੜੇ ਵੀ ਹੈਗੇ ਲੀਡਰ, ਉਹ ਟਿਕਟਾਂ ਲੈ ਕੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ, ਨੰਗੇ ਪੈਰੀ ਵੀ ਜਾਂਦੇ ਆ, ਮੱਥਾ ਟੇਕਦੇ ਆ, ਪਰ ਜਦੋਂ ਮੱਥਾ ਟੇਕਦੇ ਉਦੋਂ ਇਹ ਸੋਚਿਆ ਕਰੋ ਇਹ ਜਿਹਦੇ ਕੋਲੇ ਟੇਕਣਾ ਆ ਨਾ, ਇਹ ਜਾਣੀ ਜਾਣਾ, ਤੇ ਜੇ ਜਾਣੀ ਜਾਣਾ ਤੇ ਡਰ ਕੇ ਜਦੋਂ ਪੰਜਾਬ ਇਸ ਧਰਤੀ ਵਾਸਤੇ, ਜਿਹੜੀ ਧਰਤੀ ਵਾਸਤੇ, ਨਹੀਂ ਤਾਂ ਗੁਰੂ ਸਾਹਿਬ ਵੀ ਜਾ ਕੇ ਛੱਡ ਕੇ ਜਾ ਸਕਦੇ ਸੀ, ਦੇਖ ਲਓ।
ਜਾਣੇ ਜਾਣਾ। ਬਿਲਕੁਲ।
ਤੋ ਇਹ ਧਰਤੀ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਆਖਿਆ ਵੀ ਉਹ ਬਜ਼ੁਰਗ ਵੱਟੀ ਜਾਂਦਾ ਸੀ, ਇਹ ਖੂਨ ਚ ਤਾਂ ਹੀ ਆ, ਕਿਉਂਕਿ ਹੁਣ ਦੇਖੋ ਕਾਬਲ ਕੰਧਾਰ ਤੋਂ ਆਉਂਦਾ ਸੀ, ਨਾਦਰ ਸ਼ਾਹ ਆ ਗਿਆ, ਅਬਦਾਲੀ ਆ ਗਿਆ, ਤੇ ਆਪਣੇ ਵਾਲੇ ਉਦੋਂ ਵੀ ਭੱਜ ਜਾਂਦੇ।
ਹਾਂ, ਬਿਲਕੁਲ। ਭੱਜ।
ਜਦ ਤੁਸੀਂ ਇੱਧਰੋਂ ਉੱਠ ਕੇ ਇੱਧਰ ਜਾ ਵੜਦੇ, ਇੱਧਰੋਂ ਉੱਠ ਕੇ ਇੱਧਰ ਨੂੰ ਆ ਜਾਂਦੇ ਆ, ਤੇ ਆਪਣੇ ਵਾਲੇ ਕਹਿੰਦੇ ਅਸੀਂ ਨਹੀਂ ਜਾਂਦੇ, ਤੇ ਜਾਣਾ ਹੁਣ ਵੀ ਕਾਹਦਾ ਸੀ।
ਹਾਂ, ਨਾ ਗਏ ਜੀ।
ਸੋ ਇਹ ਗੁਰੂਆਂ ਦਾ ਇਹੀ ਧਰਤੀ ਜਿਹੜਾ ਉਹਨਾਂ ਦਾ ਇੰਨਾ ਬਾਣੀ, ਇੰਨਾ ਸੰਘਰਸ਼ ਆ, ਉਹ ਆਪਣੇ ਚ ਆ।
ਬਿਲਕੁਲ। ਨਹੀਂ, ਧਰਮ ਤੋਂ ਤਾਂ ਆਪਾਂ ਪਾਸੇ ਹੋ ਹੀ ਨਹੀਂ ਸਕਦੇ।
ਇਹ ਹਾਂ, ਇਹ ਸਾਰੇ ਲੀਡਰਾਂ ਨੂੰ ਵੀ ਚਾਹੀਦਾ, ਤੁਹਾਡੇ ਮਗਰ ਤੁਸੀਂ ਵੀ ਸਿੰਘ ਹੀ ਆ, ਸਿੱਖ ਆ ਨਾ, ਵੀ ਤੁਸੀਂ ਲਿਆਓ ਤੇ ਜਿਹਦੇ ਨਾਲ ਸਾਰੀ ਕਮਿਊਨਿਟੀ ਦਾ ਹੀ ਫਾਇਦਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਸ਼੍ਰੋਮਣੀ ਜਦੋਂ ਤੁਸੀਂ ਗੱਲ ਕੀਤੀ ਗੁਰਦੁਆਰੇ ਦੀ ਵੀ ਹੁੰਦੇ ਨੂੰ ਧਰਮ ਵਾਲਾ ਮੁੱਦਾ ਵੱਡਾ ਇਹ ਕਿਤੇ ਨਾ ਕਿਤੇ ਮੈਂ ਅੱਗੇ ਵੀ ਗੱਲ ਕਰ ਦਿੰਦਾ, ਮੈਂ ਪਹਿਲਾਂ ਹੀ ਪੋਡਕਾਸਟ ਕੀਤੀ ਸੀ ਵੀ ਜਿਹੜਾ ਧਾਰਮਿਕ ਮੁੱਦਾ ਆਪਣਾ SGPC ਦਾ ਜਿਹੜੇ ਤਖਤ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ, ਅਕਾਲ ਤਖਤ ਸਾਹਿਬ ਦੀ ਆਪਾਂ ਪਾਵਰ ਗੱਲ ਕਰਦੇ ਸੀਗੇ ਵੀ SGPC ਦਾ ਵੀ ਕਿਤੇ ਨਾ ਕਿਤੇ ਰੋਲ ਬਣਦਾ। ਇਹ ਬੜੇ ਮੁੱਦੇ ਹੁੰਦੇ ਨੇ ਕਿਉਂਕਿ ਬਰਾਬਰ ਦੀ ਸਰਕਾਰ ਆ ਇਹ ਪੰਜਾਬ ਦੇ ਵਿੱਚ, ਆਪਾਂ ਬਰਾਬਰ ਦੀ ਧਿਰ ਬਣਦੀ ਆ ਇਹ, ਤੇ ਇੱਥੋਂ ਬੜੇ ਫੈਸਲੇ ਸਿੱਖਾਂ ਦੇ ਮਤਲਬ ਹੱਲ ਨਿਕਲ ਕੇ ਆ ਸਕਦੇ ਨੇ। ਜਾਂ ਜਿਵੇਂ ਸਾਡੇ ਮੁੰਡਿਆਂ ਨੂੰ ਕੋਈ ਫੜ ਲਿਆ, ਕੋਈ ਉਹਨਾਂ ਤੇ ਆਫਤ ਆ ਗਈ, ਕਿਸੇ ਵੀ ਤਰ੍ਹਾਂ ਦਾ ਮਸਲਾ ਬਣਦਾ ਤੇ ਵੱਡਾ ਰੋਲ ਨਿਭਾਉਣਾ ਚਾਹੀਦਾ। ਇਹ ਇਹਨਾਂ ਤੋਂ ਨਹੀਂ ਨਿਭਦਾ ਗਾ, ਨਹੀਂ ਨਿਭਾ ਰਹੇ, ਜਾਂ ਐਂ ਕਹ ਲਓ ਵੀ ਇਹਨਾਂ ਦੇ ਪਿੱਛੇ ਚਲਾਉਣ ਵਾਲੇ ਜਾਂ ਹੋਰ ਆ ਕੋਈ, ਤਾਂ ਕਰਕੇ ਨਿਭ ਰਿਹਾ। ਤੇ ਇਹਦੇ ਵਿੱਚੋਂ ਨਾ ਇੱਕ ਛੋਟਾ ਹੋਰ ਮੁੱਦਾ ਹਰਦੀਪ ਸਿੰਘ, ਮੈਂ ਨਾ ਅਕਸਰ ਅੱਗੇ ਵੀ ਇੱਕ ਦੋ ਵਾਰ ਪੋਸਟ ਵੀ ਮੈਂ ਪਾਈ ਆ ਇਹਦੇ ਬਾਬਤ, ਜਿਹੜਾ AI technology ਆਈ ਆ ਨਵੀਂ, ਤੁਸੀਂ ਅਕਸਰ ਦੇਖਿਆ ਹੋਊਗਾ ਵੀਡੀਓ ਵਗੈਰਾ ਐਡੀਟਿੰਗ ਹੁੰਦੀ ਆ ਉਹਦੇ ਵਿੱਚ, ਕੋਈ ਕਹਿੰਦੇ ਹੁੰਦੇ ਵੀ ਚੰਗਾ ਉਹਦਾ ਤੇ ਨੁਕਸਾਨ ਵੀ ਬੜੇ ਹੁੰਦੇ ਨੇ ਉਹਦੇ, ਪਰ ਮੈਨੂੰ ਲੱਗਦਾ ਭਾਈ ਉਹ ਚੰਗੇ ਵਾਲਾ ਤਾਂ ਪਤਾ ਉਹਦਾ ਕਿਹੜੀਆਂ ਐਡੀਟਿੰਗ ਨੂੰ ਤਾਂ ਪਹਿਲਾਂ ਹੀ ਬਹੁਤ ਕੁਛ ਸੀ, ਨੁਕਸਾਨ ਦੇ ਵਿੱਚ ਨਾ ਮੈਂ ਦੇਖ ਰਿਹਾ ਵੀ ਜਿਹੜੀ ਮੈਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਦਾ ਸੀ ਵੀ ਉਹਦਾ ਵੀ ਕੋਈ ਮੈਂ ਬਿਆਨ ਨਹੀਂ ਸੁਣਿਆ ਕੋਈ, ਉਹਦੀ ਬੜੀ ਉਹਦੀ ਗਲਤ ਵਰਤੋਂ ਕਰਕੇ ਪਿੱਛੇ ਜੇ ਵਾਲੇ ਨੇ ਦੇਖੀ ਹੋਊਗੀ, ਉਹ ਗੁਰੂ ਅਰਜਨ ਦੇਵ ਜੀ ਸਾਹਿਬ ਪਾਤਸ਼ਾਹ ਦੀ ਜਿਹੜੀ ਫੋਟੋ ਆ ਨਾ ਤਵੀ ਦੇ ਉੱਪਰ ਬੈਠੇ, ਉਹਦੀ ਉਹਨਾਂ ਨੇ ਵੀਡੀਓਗ੍ਰਾਫੀ ਬਣਾਤੀ ਉਹਦੀ, ਮਤਲਬ ਉੱਪਰ ਤਵੀ ਤੋਂ ਉੱਠ ਖੜਦੇ ਨੇ ਇਦਾਂ, ਮੈਂ ਅੱਗੇ ਦੱਸ ਨਹੀਂ ਸਕਦਾ ਗਾ।
ਹੂੰ ਹੂੰ
ਹੋਰ ਵੀ ਪਾਤਸ਼ਾਹੀਆਂ ਉਹਨਾਂ ਨੇ ਇਦਾਂ ਮਜ਼ਾਕ ਬਣਾਇਆ, ਤੇ ਇਹ ਪਤਾ ਨਹੀਂ ਕਿਹੜੇ ਲੈਵਲ ਤੇ ਜਾ ਕੇ ਚੀਜ਼ ਰੁਕਣੀ ਆ। ਮੈਨੂੰ ਲੱਗਦਾ ਇਹਦੇ ਉੱਪਰ ਨਾ ਕੋਈ ਨਾ ਕੋਈ ਜਾਂ ਤਾਂ ਕੋਈ ਕਾਨੂੰਨ ਬਣੇ, ਕੋਈ ਜਿੱਦਾਂ ਅੱਗੇ ਆਪਣੀਆਂ 295 ਮਤਲਬ ਕਿ ਧਾਰਾਂ ਹੈਗੀਆਂ ਇਦਾਂ ਦੀਆਂ, ਤੇ ਇਹ ਬੜੀ ਗਲਤ ਟੈਕਨੋਲੋਜੀ। ਹਾਂ, ਇਹਦੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਜਾਂ ਸੰਸਥਾ ਨੂੰ ਵੀ ਇਹਦੇ ਮਤਲਬ ਤੁਸੀਂ ਦੇਖੀ,
ਗਗਨਵੀਰ, ਇਹ ਗਗਨਵੀਰ ਸਾਰੇ ਮੁੱਦੇ ਹੀ ਇਹ ਆਪਣੇ ਮਤਲਬ ਜਿਹੜੀ ਪਹਿਲਾਂ ਗੱਲ ਕੀਤੀ ਹੈ, ਇਹ ਸਾਡਾ ਜਿਹੜਾ ਢਾਂਚਾ ਹੀ ਕਮਜ਼ੋਰ ਹੋ ਗਿਆ।
ਹਾਂ,
ਅਕਾਲ ਤਖਤ ਸਾਹਿਬ ਦਾ ਜਿਹੜਾ ਢਾਂਚਾ ਨਾ ਸਾਡਾ, ਉਹਨੂੰ ਢਾਹ ਲਾਈ ਗਈ, ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਵੀ ਜੇ ਅਕਾਲ ਤਖਤ ਸਾਹਿਬ ਤੋਂ ਕੋਈ ਆਵਾਜ਼ ਦਿੱਤੀ ਤਾਂ ਸਾਰੀ ਕੌਮ ਇਕੱਠੀ ਆ।
ਕਮਜ਼ੋਰ ਹੋਇਆ ਵਾ।
ਹੁਣ ਸਾਡਾ ਕੀ ਮਤਲਬ ਹੋ ਗਿਆ? ਜਿਹੜੇ ਕਹਿੰਦੇ ਸੀ ਇਹ ਤਾਂ ਬਾਦਲਾਂ ਦੇ ਉਹ ਚੋਂ ਨਿਕਲਦਾ, ਹੁਣ ਜੇ ਕੋਈ ਅਕਾਲ ਤਖ਼ਤ ਤੋਂ ਫੈਸਲਾ ਆਉਂਦਾ, ਲੋਕੀ ਪਤਾ ਕੀ ਆਂਦੇ, ਯਾਰ ਇਹ ਤਾਂ ਇੱਕ ਪਾਰਟੀ ਦਾ ਹਨਾ, ਨੁਕਸਾਨ ਢਾਹ ਲੱਗ ਗਈ, ਅਸੀਂ ਇਕੱਠੇ ਨਹੀਂ ਹੋਏ।
ਹੂੰ।
ਹੁਣ AI ਤੇ ਗੁਰੂ ਸਾਹਿਬ ਦੀ ਤੁਹਾਡੇ ਲਈ ਗੱਲ ਸਹੀ ਆ, ਫੋਟੋਆਂ ਆਉਂਦੀਆਂ ਹੱਸਦੇ ਦੀ ਫੋਟੋ ਆ।
ਬਹੁਤ ਹਾਂ
ਯਾਰ ਬਈ ਤੁਸੀਂ ਪਹਿਲੀ ਗੱਲ ਤਾਂ ਫੋਟੋ ਆਪਣੇ ਹੈ ਨਹੀਂਗਾ। ਚਲੋ ਜੇ ਕਿਸੇ ਨੇ ਬਣਾਤੀ, ਬਣਾ ਕੇ ਆਪਾਂ ਘਰੇ ਲਾਤੀ, ਉਹ ਆਪਣੀ ਸ਼ਿੰਗਾਰ ਕਰਦਾ ਕਹਿ ਲਓ ਹਨਾ, ਉਹ ਚਲੋ ਲਾ ਲਓ।
ਹਾਂ,
ਹੁਣ ਤੁਸੀਂ ਉਹਨੂੰ ਛੇੜਛਾੜ ਵੀ ਕਰੀ ਜਾਂਦੇ ਆ ਐਡੀ ਯਾਰ, ਮਤਲਬ ਮੈਨੂੰ ਨਹੀਂ ਲੱਗਦਾ ਵੀ ਛੋਟੇ ਲੈਵਲ ਦੀ ਗੱਲ ਹੈ ਤੇ ਨਹੀਂ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ।
ਔਰ ਇਹਨਾਂ ਨੂੰ ਤਾਂ ਵੈਸੇ ਹੀ ਲੈਣਾ ਚਾਹੀਦਾ, ਔਰ ਨਾਲ ਹੀ ਇਹਨਾਂ ਨੂੰ ਇਹ ਸਟੈਂਡ ਲੈਣਾ ਚਾਹੀਦਾ ਵੀ ਜਿਹੜੇ ਕੋਈ ਮਤਲਬ ਪੰਜਾਬ ਤੇ ਸੰਬੰਧਿਤ ਕੋਈ ਵੀ ਆ, ਹੁਣ ਦੇਖੋ ਗੱਲ ਕਿੱਥੇ ਜਾਂਦੀ ਆ, ਗੱਲ ਥੋੜੀ ਜਿਹੀ ਪਾਸੇ ਲੈ ਕੇ ਜਾਂਦਾ, ਜਿਵੇਂ ਉੜਤਾ ਪੰਜਾਬ ਬਣਾਤੀ ਆਪਾਂ ਨੂੰ ਤਾਂ, ਜਿਵੇਂ ਪਹਿਲਾਂ ਸੰਤਾ ਬੰਤਾ ਕਿਉਂ ਬਣਾਏ, ਜੋਗ ਬਣਾਏ, ਕਿਉਂ ਬਣਾਏ?
ਦਾ ਸਟੈਂਡ ਲੈਣਾ ਚਾਹੀਦਾ ਜੀ ਉਹ ਬਹੁਤ। ਹਾਂਜੀ, ਜੋ ਕੁਛ ਬਾਈ ਹਾਂ
ਅੰਗਰੇਜ਼ਾਂ ਨੂੰ ਪਤਾ ਸੀਗਾ ਵੀ ਯਾਰ ਇਹ ਮਾਰਸ਼ਲ ਕੌਮਾਂ ਲੜਨ ਵਾਲੀ, ਉਹ ਜਦੋਂ ਆਪਣੇ ਤੇ ਜੋਗ ਬਣ ਗਿਆ ਸੰਤਾ ਬੰਤਾ, ਉਹ ਕੀ ਹੁੰਦਾ, ਮੰਨ ਕੇ ਤੁਸੀਂ ਥੋੜਾ ਮਨੋਬਲ ਸਿੱਟਣਾ, ਜਾਂ ਤਾਂ ਮਹੱਸ ਪਊ ਜਾਂ ਸੰਤਾ ਬੰਤਾ, ਮਤਲਬ ਇਹੋ ਜਿਹਾ ਕੁਛ ਨਾ, ਬੰਦਾ ਮਨੋਬਲ ਡਿੱਗਦਾ।
ਬਣਦਾ ਬਿਲਕੁਲ।
ਹੁਣ ਮਨੋਬਲ ਕਿਵੇਂ ਡਿੱਗਦਾ? ਜਦੋਂ ਆਪਾਂ ਨੂੰ ਕਹਿੰਦਾ ਜੀ ਉੜਤਾ ਪੰਜਾਬ ਹਨਾ, ਨਸ਼ੇ ਤਾਂ ਸਾਰੇ ਇੰਡੀਆ 'ਚ ਬਹੁਤ ਆ, ਸਾਰੇ ਦੁਨੀਆ 'ਚ ਬਹੁਤ ਆ।
ਉਹ ਤੁਹਾਡੀ ਗੱਲ ਵਿੱਚ ਹੀ ਹੈ ਬਾਈ, ਉਹ ਉੜਤਾ ਪੰਜਾਬ ਤੋਂ ਮੈਨੂੰ ਯਾਦ ਆ ਗਿਆ, ਹਾਂ ਜਿਹੜਾ ਮੈਚ ਹੋ ਕੇ ਹਟਿਆ ਸੀਗਾ ਹੁਣ, ਉਹਦੇ ਵਿੱਚ ਉਹ ਮਤਲਬ ਉਹ ਹਾਂ ਤੰਜ ਕੱਸ ਰਹੇ ਸੀਗੇ।
ਹਾਂ, ਉਹ ਤੰਜ ਕੱਸਦਾ ਨਾ, ਹਾਂ ਉਹ ਕਮੈਂਟਰੀ 'ਚ ਤੰਜ ਕੱਸਦੇ, ਉਹ ਜਿਹੜਾ ਇੱਕ ਡਾਇਲੋਗ ਚੱਲੂਗਾ, ਉਹ ਡਾਇਲੋਗ ਤੁਹਾਡਾ ਪਤਾ ਨਹੀਂ ਕਿੰਨਾ ਕੁ ਚਿਰ ਤੁਹਾਡੇ ਨਾਲ ਰਹਿਣਾ
ਹਾਂ, ਤੇ ਮੈਚ ਦੀ ਗੱਲ ਆ ਗਈ ਵਿੱਚ ਬਈ, ਮੈਚ ਵੀ ਹਨਾ ਬੜਾ ਪੰਜਾਬ ਨੂੰ ਸਾਰੇ ਹਰਾਉਣ ਤੇ ਹੀ ਸੀਗੇ ਹਨਾ, ਉੱਥੇ ਬੜੀ ਖੱਪ ਪਾਈ ਉਹਨਾਂ ਨੇ ਉਦੋਂ।
ਹਨਾ। ਉਹ ਹਰਾਉਣ 'ਚ ਸੀਗੇ, ਹਾਲਾਂਕਿ ਉਹਦੇ ਵਿੱਚ ਬਾਹਰਲੇ ਦੇਸ਼ਾਂ ਦੇ ਵੀ ਸੀ, ਦੂਜੀਆਂ ਸਟੇਟਾਂ ਦੇ ਵੀ ਸੀ, ਇਕੱਲਾ ਨਾਮ ਪੰਜਾਬ ਸੀ, ਉਹੀ ਚੁੱਭਦਾ ਸੀ।
ਆ ਪੰਜਾਬ ਦੇ ਤਾਂ ਦੋ ਤਿੰਨ ਤਿੰਨ ਕੁ ਖਿਡਾਰੀ ਸੀ। ਹਾਂ, ਉਹੀ ਨੀ ਇਹਨਾਂ ਤੋਂ ਜਰਿਆ ਗਿਆ, ਜਰਿਆ ਨਹੀਂ।
ਤੋ ਉਹ ਇਹ ਮੈਂ ਤਾਂ ਕਹਿੰਦਾ ਅਕਾਲ ਤਖਤ ਸਾਹਿਬ ਨੂੰ ਤੇ ਸਾਰੇ ਕਮਿਊਨਿਟੀ ਨੂੰ ਵੀ ਕਹਿੰਦਾ ਵੀ ਇਹ ਇੱਕ ਜਿਹੜੀ ਆਪਾਂ SGPC ਕੋਈ ਇਹੋ ਜਿਹੀ ਮਜ਼ਬੂਤ ਲੈ ਕੇ ਆਈਏ ਤਾਂ ਕਿ ਇਹ ਚੀਜ਼ਾਂ ਨੂੰ ਢਾਹ ਨਾ ਲੱਗੇ, ਕੋਈ ਮਤਲਬ ਆਪਣਾ ਫੈਸਲਾ ਤੇ ਲੈ ਤਾਂ ਸਕੀਏ ਨਾ ਆਪਾਂ।
ਬਿਲਕੁਲ
ਹੁਣ ਤਾਂ ਆਪਾਂ ਫੈਸਲਾ ਹੀ ਨਹੀਂ ਲਿਆ, ਹੁਣ ਤਾਂ ਆਪਣੇ ਲੜਾਈਆਂ ਕੀ ਆ, ਇੱਕ ਦੂਜੇ ਨਾਲ ਲੜਾਈਆਂ, ਛੋਟੀਆਂ ਛੋਟੀਆਂ ਲੜਾਈਆਂ, ਤੇ ਜਿਹੜੇ ਆਪਣੇ ਮੁੱਦੇ ਉਹ ਤਾਂ ਹੈ ਹੀ ਨਹੀਂ।
ਮੁੱਦੇ ਨਹੀਂ ਹੈਗੇ ਬਿਲਕੁਲ ਬਿਲਕੁਲ। ਹੋਰ ਆਪਣਾ ਅੱਜ ਕੱਲ ਫਿਰ ਕੀ ਚੱਲ ਰਿਹਾ ਜ਼ਿੰਦਗੀ 'ਚ ਕੁਛ?
ਝੋਨਾ ਬੀਜਿਆ ਹੋਇਆ, ਹਾਂ, ਤੇ ਪਾਣੀ ਲਾਵਾਂਗੇ ਜਾ ਕੇ।
ਝੋਨਾ ਹੀ ਜਾਂ
ਤੇ
ਝੋਨਾ ਬੀਜਿਆ ਯਾਰ ਕੀ ਫਿਰ?
ਹਾਂ, ਮੈਂ ਬੀਜਦਾ ਹੁੰਦਾ ਬਸ, 8 ਸਾਲ ਹੋ ਗਏ ਮੈਨੂੰ, ਤੇ ਝੋਨੇ ਦੀ ਮੈਂ ਬਿਜਾਈ ਕਰਦਾ, ਤੇ ਮੈਂ ਨਾ ਬਾਹਲਾ ਪ੍ਰਮਾਤਮਾ ਤੇ ਬਹੁਤ ਛੱਡਦਾ।
ਅੱਛਾ ਹਾਂ। ਅੱਛਾ। ਨਹੀਂ ਉਹ ਤਾਂ ਨਹੀਂ ਬੀਜਦੇ ਕਦੋਂ ਸਰਕਾਰ ਦਿੰਦੀ ਹੁੰਦੀ ਆ 1500 ਨਹੀਂ 2000।
ਹਾਂ ਦਿੰਦੀ ਆ, ਐਤਕੀ ਵੀ ਦਿੱਤੇ ਆ, ਹਾਂ, ਪਰ ਮੈਨੂੰ 7-8 ਸਾਲ ਹੋ ਗਏ, ਤੇ ਮੈਂ ਥੋੜਾ ਜਿਹਾ ਐਂ ਸੋਚਦਾ ਰਹਿੰਦਾ ਵੀ ਖਰਚਾ ਵੀ ਘਟੇ ਨਾਲ ਨਾਲ, ਇਹ ਨਹੀਂ ਵੀ ਨਾਲ ਦੇ ਨੇ 4 ਗੱਟੇ ਪਾਤੇ, ਮੈਂ ਇਹ ਹਿਸਾਬ ਕਿਤਾਬ ਜਾਣਾ।
ਅੱਛਾ। ਨਹੀਂ ਸਹੀ ਹੈ, ਉਹ ਬਰਾਬਰ ਹੋ ਜਾਂਦਾ ਤੇ ਜਿੱਦਾਂ ਪਨੀਰੀਆਂ ਨਾਲ।
ਵਧੀਆ ਵਧੀਆ ਬਾਈ, ਖਰਚਾ ਪਹਿਲਾਂ ਹੀ ਘੱਟ ਆ ਹਨਾ, ਵੇਚ ਕੇ ਤੁਸੀਂ ਪਾਣੀ 'ਚ ਉੱਥੇ ਤਾਂ ਲਾਉਣਾ, ਫਰਕ ਪੈਂਦਾ, ਥੋੜੀ ਮਿਹਨਤ ਆ, ਮਤਲਬ ਹੋ ਜਾਂਦੀ, ਚਲੋ ਪਰਮਾਤਮਾ ਨੇ
ਹਾਂ। ਨਹੀਂ ਨਹੀਂ ਜੀ, ਇਹ ਵਧੀਆ ਬਾਈ, ਤੁਸੀਂ ਟਾਈਮ ਨਾ ਕੱਢਦੇ ਹੋ, ਖੇਤੀ ਵੀ ਕਰਦੇ ਹੋ, ਨਾਲ ਉਧਰ ਪੰਥ ਦੇ ਰਾਜਨੀਤੀ ਦੇ ਨਾਲ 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 ਜਾਰੀ ਰੱਖਦੇ ਹੋ, ਉਹ ਵੀ ਬੜਾ ਵਧੀਆ ਹੁੰਦਾ ਨਾ, ਟਾਈਮ ਕੱਢਣਾ ਵੱਡੀ ਗੱਲ ਆ,
ਹਾਂ, ਫਿਰ ਇਹ ਆਪਣਾ ਇੰਨਾ ਕੁ ਤਾਂ ਫਰਜ਼ ਹੈਗਾ ਹੀ ਆ।
ਫਰਜ਼ ਬਣਦਾ ਵੀ ਆ।
ਹੁਣ ਮੈਂ ਤੁਹਾਡੇ ਲਈ ਗੱਲ, ਅਖੀਰਲੀ ਗੱਲ ਹੀ, ਮੈਂ ਕਿਹਾ ਬੜਾ ਸਮਾਂ ਹੋਈ ਜਾਂਦਾ, ਤੇ ਉਹ ਕਹਿੰਦੇ ਆ ਵੀ ਤੁਹਾਡੇ ਕੰਮ ਵੀ ਕਰਨਾ ਤੇ ਪੰਥ ਦੀ ਗੱਲ ਵੀ ਆ, ਤੇ ਕਈ ਨਾ ਸਵਾਲ ਕਰ ਦਿੰਦੇ ਆ ਵੀ ਜਦੋਂ ਖਾਲਸਾ ਵੀ ਕਿਰਪਾਨ ਰੱਖਦਾ ਜੇ ਹਨਾ, ਵੀ ਸਿੱਖੀ ਸਰੂਪ ਚ ਵੀ ਹੈ, ਤੇ ਵੀ ਇਹਦੀ ਕੀ ਲੋੜ ਪੈ ਗਈ?
ਹਾਂ ਹਾਂ, ਹਾਂਜੀ ਹਾਂਜੀ।
ਮੈਂ ਕਿਹਾ ਯਾਰ ਮੇਰੇ ਦਿਲ 'ਚ ਨਾ ਇਹ ਬੜੀ, ਹਾਲਾਂਕਿ ਮੈਂ ਹਜੇ ਅੰਮ੍ਰਿਤ ਨਹੀਂ ਛਕਿਆ ਅਜੇ, ਮੈਂ ਸਰੂਪ 'ਚ ਹੀ ਆਇਆ।
ਹਾਂਜੀ, ਹਾਂ ਹਾਂ, ਸਰੂਪ ਸਿੰਘ ਆ ਤੁਸੀਂ ਦਾੜੀ।
ਪਹਿਲਾਂ ਮੈਂ ਕਲੀਨ ਸ਼ੇਪ ਹੀ ਸੀਗਾ। ਹਾਂ, ਹੌਲੀ ਹੌਲੀ ਮਤਲਬ ਤੁਹਾਡੇ ਵਰਗੇ ਵੀਰਾਂ ਨਾਲ ਰਹਿ ਕੇ ਹੌਲੀ ਹੌਲੀ ਆ ਰਿਹਾ।
ਚਲੋ।
ਤੇ ਇਹ ਨਾ ਮਤਲਬ ਐਂ ਆ, ਜਿਵੇਂ ਮਤਲਬ ਬਾਰਡਰ ਤੇ ਦੇਖਿਆ ਇੱਕ ਦਿਨ ਮੈਂ ਵੀ, ਉਹ ਖੜਾ ਵੀ ਫੌਜੀ, ਉਹਦੇ ਕੋਲ ਪੂਰੀ ਗੰਨ ਆ ਨਾ, ਮਤਲਬ ਉਹਦੀ ਅਸਲਾ ਉਹਦੇ ਨਾਲ ਹੈ ਤੇ ਵਰਦੀ ਵੀ ਹੈ।
ਹਾਂ, ਵਰਦੀ ਵੀ।
ਹੁਣ ਜੇ ਮੈਂ ਕਹਾਂ ਇਹਦੇ ਕੋਲ ਅਸਲਾ ਵੀ ਨਾ ਹੋਵੇ, ਇਹਦੇ ਕੋਲ ਵਰਦੀ ਨਾ ਹੋਵੇ, ਉਹਨੂੰ ਫੀਲ ਹੀ ਨਹੀਂ ਹੋਣਾ ਮੈਂ ਫੌਜੀ ਹਾਂ, ਹਨਾ।
ਫੌਜੀ ਹਾਂ।
ਮਤਲਬ ਇਹ ਚੀਜ਼ ਆ ਵੀ ਹਾਂ ਹਾਂ ਫੇਰ ਹਾਂ, ਜੇ ਤੁਹਾਡੇ ਕੋਲ ਵਸਤਰ ਸ਼ਾਸਤਰ ਹੀ ਨਹੀਂ ਗਾ ਤਾਂ ਤੁਹਾਨੂੰ ਫੀਲ ਹੀ ਨਹੀਂ ਹੋਣਾ।
ਭਾਈ, ਕਿਉਂਕਿ ਸੰਤ ਤੇ ਸਿਪਾਹੀ ਬਣਾਇਆ ਆਪਾਂ ਨੂੰ ਮਹਾਰਾਜ ਨੇ, ਤੇ ਸਿਪਾਹੀ ਦਾ ਫੀਲਿੰਗ ਵੀ ਫੇਰ ਹੀ ਆਊਗੀ। ਨਹੀਂ ਨਹੀਂ, ਇਹ ਤਾਂ ਮਹਾਰਾਜ ਨੇ ਜਿਹੜਾ ਬਾਣੀ ਬਾਣਾ ਬਖਸ਼ਿਆ, ਇਹ ਤਾਂ ਬਹੁਤ ਵੱਡੀ ਕਿਰਪਾ ਮਹਾਰਾਜ ਦੀ।
ਹਾਂ, ਤੇ ਮੈਂ ਬਾਲ ਸਾਰਿਆਂ ਨੂੰ ਬੇਨਤੀ ਇਹ ਕਰਦਾ ਵੀ ਸੁਬਾਹ ਬਾਣੀ ਤੇ ਸ਼ਾਮ ਨੂੰ ਬਾਣੀ।
ਹਾਂ ਹਾਂ, ਨਹੀਂ ਤੁਸੀਂ ਬਾਈ ਇੱਧਰਲੇ ਪਹਿਲਾਂ ਮੈਨੂੰ ਪਤਾ, ਆਪਾਂ ਉਦੋਂ ਸ਼ੁਰੂਆਤ 'ਚ ਜਦੋਂ ਚੱਲੇ ਇੱਧਰ ਕਲੀਨ ਸ਼ੇਵ ਸੀਗੇ, ਤੇ ਤੁਹਾਡਾ ਮਨ ਬਦਲਿਆ, ਵਿਚਾਰ ਬਦਲੇ, ਤੇ ਵਿਚਾਰ ਬੰਦੇ ਦੇ ਬੜੇ ਬਦਲਦੇ ਆ ਜਦੋਂ ਇੱਧਰਲੀ ਲਾਈਨ ਚ ਆਉਂਦਾ ਨਾ, ਆਟੋਮੈਟਿਕਲੀ।
ਹਾਂ,
ਮੈਂ ਦੇਖਿਆ ਉਹ ਕਹਿੰਦੇ ਨਾ।
ਵਿਚਾਰ ਤੁਸੀਂ, ਮੈਂ ਤਾਂ ਇਹ ਕਹਿਣਾ ਵੀ ਜਿਹੜਾ ਤੁਹਾਡਾ ਵਿਚਾਰ ਹੈ ਉਹ ਤੁਹਾਡਾ ਬਸ ਗੁਰੂ ਸਾਹਿਬ ਦੇ ਇਤਿਹਾਸ ਤੇ ਬਾਣੀ ਦੇ ਹਿਸਾਬ ਨਾਲ ਹੋਵੇ।
ਬਿਲਕੁਲ। ਬਾਣੀ ਸਾਹਿਬ ਦੇ
ਜੇ ਤੁਸੀਂ ਕਹੋਗੇ ਮੇਰਾ ਆ ਗਿਆ, ਫੇਰ ਮੇਰੇ ਖਿਆਲ ਬੰਦੇ 'ਚ ਫੇਰ ਡੋਲ ਜਾਂਦਾ ਬੰਦਾ।
ਡੋਲ ਜਾਂਦਾ।
ਤੇ ਡੋਲਦਾ ਇਹ ਵੀ ਨਹੀਂ ਗੱਲ, ਕਈ ਵਾਰ ਆਪਣਾ ਆਇਆ ਬਾਅਦ 'ਚ ਸੋਚੀਦਾ ਵੀ ਯਾਰ ਇੱਥੇ ਮੈਂ ਨਹੀਂ ਸਹੀ ਨਹੀਂ ਸੀਗਾ, ਤੇ ਜੇ ਗਲਤੀ ਹੋ ਜਾਂਦੀ ਮੰਨ ਜਾਓ, ਇਹਦੇ ਤਾਂ ਕਿੱਡੀ ਵੱਡੀ ਗੱਲ ਆ।
ਬਿਲਕੁਲ। ਵਧੀਆ ਗੱਲਾਂ ਹੋਈਆਂ ਬਾਈ। ਤੇ ਕੋਈ ਚਲੋ ਆਪਣਾ ਪਹਿਲਾ ਪੋਡਕਾਸਟ ਸੀ ਤੁਹਾਡੇ ਨਾਲ, ਪਹਿਲੀ ਗੱਲਬਾਤ ਸੀਗੀ, ਅੱਗੇ ਵੀ ਜਾਰੀ ਰਹੂਗੀ। ਤੇ ਕੋਈ ਹੋਰ ਤੁਹਾਡੀ ਕੋਈ ਦਿਲ ਦੀ ਗੱਲ ਕੋਈ ਕਰਨੀ ਹੋਵੇ ਤੁਸੀਂ ਚਾਹੁੰਦੇ ਹੋ, ਕੋਈ ਸੁਨੇਹਾ ਸੁਨੇਹਾ ਦੇਣਾ ਹੁੰਦਾ, ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਪਿੱਛੋਂ ਜੇ ਕੋਈ।
ਹਾਂ, ਕੋਈ ਗੱਲ ਨਹੀਂ ਵੀਰੇ। ਸੁਨੇਹਾ ਸਾਰਿਆਂ ਨੂੰ ਪਤਾ ਹੀ ਹੈ, ਸੁਨੇਹਾ ਆਪਾਂ ਕਿਹੜਾ ਕੋਈ ਲੀਡਰ ਹੈ, ਪਰ ਇਹ ਹੈ ਵੀ ਸਾਰੇ ਇਕੱਠੇ ਰਹੋ ਤੇ ਕਿਸੇ ਵੀ ਮੁੱਦੇ ਤੇ ਕੋਈ ਸੋਸ਼ਲ ਮੀਡੀਆ ਤੇ ਐਵੇਂ ਜੇ ਕੋਈ ਗੱਲ ਆ ਜਾਂਦੀ, ਐਵੇਂ ਛੁਰਲੀ ਨਾ ਛੱਡ ਦਿਆ ਕਰੋ, ਹਨਾ।
ਹਾਂ, ਬਿਲਕੁਲ।
ਤੇ ਕੋਈ ਨਹੀਂ, ਦੇਖ ਲਿਆ ਕਰੋ, ਵਾਚ ਲਿਆ ਕਰੋ। ਤੇ ਜੇ ਕੋਈ ਬੰਦਾ ਬੋਲਦਾ, ਜੇ ਧਾਰਮਿਕ ਸਥਲ ਤੇ ਬੋਲਦਾ, ਫਿਰ ਇਹ ਸੋਚਿਆ ਕਰੋ ਵੀ ਇਹ ਆਪਣੀ ਗੁਰੂ ਗ੍ਰੰਥ ਸਾਹਿਬ ਤੇ ਬਾਣੀ ਦੇ ਹਿਸਾਬ ਨਾਲ, ਗੁਰੂਆਂ ਦੇ ਬਚਨ ਦੇ ਹਿਸਾਬ ਨਾਲ ਇਹਦਾ ਜਿਹੜਾ ਪਹਿਲਾ ਜੀਵਨ ਆ ਉਹ ਟਲਦਾ, ਤੇ ਉਹਦੇ ਮਗਰ ਲੱਗ ਜਾਓ।
ਹਾਂ ਹਾਂ, ਟਲਦਾ। ਹਾਂ, ਜੇ ਉਹ ਇਹਦਾ ਆਪਦਾ ਜੀਵਨ ਹੀ ਨਹੀਂ ਉਵੇਂ, ਹਾਂ ਫਿਰ
ਜੇ ਲੱਗਦਾ ਵੀ ਨਹੀਂ ਇਹ ਤਾਂ ਪਹਿਲਾਂ ਹੋਰ ਸੀ ਤੇ ਹੁਣ ਹੋਰ ਹੈ, ਤੇ ਕੱਲ ਨੂੰ ਗੱਦੀ ਰਹਿ ਨਹੀਂ ਹੋਰ ਹੈ, ਤੇ ਫਿਰ ਉਹਦੇ ਮਗਰ ਲੱਗਣ ਦੀ ਲੋੜ ਨਹੀਂ, ਫਿਰ ਉਹ ਤੁਸੀਂ ਉਹ
ਇੱਕ ਲੋਕਾਂ ਦੀ ਬੜੀ ਇਹ ਮਤਲਬ ਕਿ ਹੈਗੀ ਆ, ਮਤਲਬ ਜਿਹੜੀ ਬਾਣੀ ਉਹ ਅਕਸਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹੀ ਅਰਥ ਕਰਕੇ ਸੁਣਾ ਰਿਹਾ, ਉਹ ਬਾਣੀ ਕੀ ਕਹਿੰਦੇ ਉਹਦੇ ਮਗਰ ਨਹੀਂ ਲੱਗਦੇ, ਬੰਦੇ ਮਗਰ ਲੱਗ ਜਾਂਦੇ ਆਪਾਂ ਜਦੋਂ ਹਨਾ, ਵੀ ਉਹ ਤਾਂ ਆਪ ਇੱਕ ਆਸਰਾ ਮਹਾਰਾਜ ਦਾ ਤੱਕ ਕੇ ਤੁਹਾਡੇ ਨਾਲ, ਉਹਦਾ ਸਤਿਕਾਰ ਕਰੋ ਹਨਾ, ਸਤਿਕਾਰ ਕਰੋ ਭਾਈ, ਬਣਦਾ ਵੀ ਹੈ।
ਬੰਦੇ ਮਗਰ ਲੱਗ। ਦੇਖੋ ਮੈਂ ਗਗਨ ਵੀ, ਹਾਂ, ਸਤਿਕਾਰ ਕਰਨਾ ਬਣਦਾ।
ਮਹਾਰਾਜ ਨੇ ਵੀ ਕਿਹਾ ਵੀ ਸੰਤ ਰੂਪ ਆ ਚਾਹੇ ਜੋ ਵੀ ਆ ਹਨਾ, ਆਪਣਾ ਥੋੜਾ ਜ਼ਿਆਦਾ ਉਹ ਉਹਨਾਂ ਕਰਕੇ ਫਿਰ ਮੈਨੂੰ ਲੱਗਦਾ ਗਾਂਹ ਹੌਲੀ ਹੌਲੀ ਡੇਰਾਵਾਦ ਪੀੜ੍ਹੀ ਦਰ ਪੀੜ੍ਹੀ ਇਹਨਾਂ ਦਾ ਵੱਧਦਾ ਗਿਆ।
ਹਾਂ, ਸਤਿਕਾਰ ਇਹ ਬਣਦਾ। ਸਾਡੇ ਫਿਰ ਚਮਤਕਾਰ ਫੜ ਲੈਂਦੇ ਆ ਨਾ ਸਾਡੇ ਨੂੰ, ਮਤਲਬ ਲੋਕਾਂ ਨੂੰ ਆਇਆ ਵੀ ਕੋਈ ਬੰਦਾ ਹੀ ਹੋਵੇ।
ਚਮਤਕਾਰ ਵੀ ਆ, ਸਹੀ ਗੱਲ ਹੈ।
ਤੇ ਹੁਣ ਵੀ ਜਿਵੇਂ ਗੁਰੂ ਸਾਹਿਬ ਆ, ਗੁਰੂ ਸਾਹਿਬ ਦੀ ਜੋਤ ਆ। ਹੁਣ ਆਪਾਂ ਫੋਟੋ ਨਹੀਂ, ਫੋਟੋ ਕੋਈ ਮਤਲਬ ਜਿਹੜੀ ਉਹਨਾਂ ਦਾ ਫੋਟੋ ਸੀ ਜਾਂ ਕੋਈ ਕਾਇਆ ਨਹੀਂ, ਜੋਤ ਦੀ ਗੱਲ ਹੈ।
ਚੋਦੀ
ਗੁਰੂ ਨਾਨਕ ਨੇ ਭਾਈ ਲਹਿਣੇ ਨੂੰ ਜੋਤ ਦਿੱਤੀ ਤਾਂ ਗੁਰੂ ਅੰਗਦ ਬਣ ਗਏ, ਹਨਾ।
ਅੰਗਦ ਬਣ ਅੰਗਦ।
ਜੋਤ ਗਈ ਤਾਂ ਗੁਰੂ ਅੰਗਦ ਹੋ ਗਏ, ਜੋਤ ਹੈ ਤੇ ਉਹ ਜੋਤ ਹੀ ਹੈ। ਉਹ ਗੁਰੂ ਗ੍ਰੰਥ ਸਾਹਿਬ ਵੀ ਜੋ ਹਨਾ, ਉਹਨਾਂ ਨੂੰ ਵੀ ਜੋਤ ਹੈ, ਉਹ ਪਰਮਾਤਮਾ ਵੀ ਜੋਤ ਆ, ਗੁਰੂ ਵੀ ਜੋਤ ਹੈ।
ਬਿਲਕੁਲ।
ਸੋ ਜੋਤ ਹੈ, ਇਹ ਆਪਣੇ 'ਚ ਵੀ ਇਹ ਜੋਤ ਹੈ।
ਇਹ ਨਾ
ਜੇ ਆਪਾਂ ਇਹ ਸਮੁੰਦਰ ਆ ਉਹ ਪਰਮਾਤਮਾ, ਜੇ ਆਪਣੀ ਜੋਤ ਬੂੰਦ ਆ, ਜੇ ਉਹਦੇ 'ਚ ਦਰਿਆ ਵਜਦੀ ਜਾਂਦੇ ਜਾਂਦੇ ਰਲ ਗਏ ਤਾਂ ਸਮੁੰਦਰ ਹੋ ਜਾਣਗੇ, ਨਹੀਂ ਤਾਂ ਉਰਾਂ ਰਹਿ ਗਏ।
ਇਹ ਨਾ ਬਾਈ ਆਪਾਂ ਕਹਿੰਦੇ ਨਾ, ਇਹ ਜਿੰਨੇ ਕੁ ਤੁਹਾਡੇ ਕੋਲੇ ਅਸਲ 'ਚ ਨਾ ਆਪਣਾ ਜਿਹੜਾ ਸਿੱਖੀ, ਆਪਾਂ ਸਿੱਖੀ ਦੀ ਪਰਿਭਾਸ਼ਾ ਵੀ ਲੋਕ ਅਲੱਗ-ਅਲੱਗ ਦਿੰਦੇ ਨੇ। ਚਲੋ ਮੈਂ ਛੋਟੀ ਜਿਹੀ ਪਰਿਭਾਸ਼ਾ ਦਿੰਦੇ ਵੀ ਸਿੱਖੀ ਬੰਦਾ ਸਿੱਖਣਾ ਹਨਾ, ਵੀ ਸਾਰੀ ਉਮਰ ਬੰਦਾ ਸਿੱਖਦਾ ਹਨਾ।
ਹਾਂ ਨਹੀਂ, ਇਹ ਗਗਨ,
ਇਹ ਨਾ ਆਪਾਂ ਗੱਲ ਸਿੱਖੀ ਵਾਲੀ ਜਿਹੜੀ, ਇਹਦੇ ਵਿੱਚ ਵੀ ਨਾ ਆਪਾਂ ਕਿਸੇ ਦਿਨ ਸਪੈਸ਼ਲ ਟੌਪਿਕ ਤੇ ਆਪਾਂ ਇਹ ਪੋਡਕਾਸਟ ਕਰਾਂਗੇ ਵੀ ਜਿੰਨੀਆਂ ਕੁ ਬੰਦੇ ਕੋਲੇ ਤੁਸੀਂ ਅੱਜ ਤਾਈਂ ਜ਼ਿੰਦਗੀ 'ਚ ਸਿੱਖੀਆਂ ਚੀਜ਼ਾਂ, ਹੋ ਸਕਦਾ ਮੈਂ ਨਾ ਸਿੱਖੀਆਂ ਹੁਣ, ਜੋ ਮੈਂ ਹੁਣ ਤਾਈਂ ਸਿੱਖੀ ਬੈਠਾ, ਉਹ ਕਈ ਵਾਰੀ ਗੱਲ ਗੱਲ ਕਹਿੰਦਾ ਨਾ, ਚੰਗੀ ਗੱਲ ਪੱਲੇ ਬੰਨ ਲਓ ਹਨਾ।
ਗੁਰੂ ਸਾਹਿਬ ਨੇ ਨਾ ਸਿੱਖ ਸ਼ਬਦ ਹੀ ਬਣਾਇਆ, ਸਿੱਖੀ ਸਿੱਖਿਆ ਗੁਰ ਵਿਚਾਰ, ਤੇ ਵਿਚਾਰਨਾ ਜਿਹੜਾ ਵਿਚਾਰਦਾ ਉਹ ਸਿੱਖ।
ਹਾਂ ਜੁਰ ਹਾਂ
ਜੇ ਮੈਂ ਕੋਈ ਮੈਨੂੰ ਪਤਾ ਲੱਗ ਗਿਆ ਫਿਰ ਮੈਂ ਸਿੱਖ ਨਹੀਂ, ਹਨਾ।
ਬਸ ਸਿੱਖਣੀ ਆ, ਬੰਦਾ ਸਾਰੀ ਉਮਰ ਸਿੱਖਦਾ।
ਹੁਣ ਮੈਂ ਜੇ ਕੋਈ ਗੱਲ ਕਰਦਾ, ਮੈਂ ਤਾਂ ਇੱਕ ਗੱਲ ਸਿੱਖੀ ਆ ਵੀ ਤੁਸੀਂ ਮੰਨ ਲਓ ਗੁਰੂ ਜਪਜੀ ਸਾਹਿਬ ਦੇ 50 ਜਾਂ 60 ਟੀਕੇ ਹੋਣਗੇ, ਔਰ ਉਹ ਇਹ ਨਹੀਂ ਕਹਿ ਸਕਦੇ ਵੀ ਉਹ ਸਾਰੇ ਹੀ ਗਲਤ ਆ, ਹਨਾ।
ਹਾਂ
ਇਹ ਨਹੀਂ ਕਹਿ ਹੁਣ ਮੈਂ ਸਮੁੰਦਰ 'ਚ ਤੁਸੀਂ ਛਾਲ ਮਾਰੀ, ਤੁਹਾਨੂੰ ਇਧਰੋਂ ਮੋਤੀ ਮਿਲ ਗਿਆ, ਮੈਨੂੰ ਉਧਰੋਂ ਮਿਲ ਗਿਆ, ਹੈ ਸਮੁੰਦਰ ਦੇ।
ਹਾਂ, ਜਿੰਨੀ ਸਮਝ ਸੀ ਉਹਨਾਂ ਨੇ ਉੱਥੇ ਤੱਕ ਸੋਝੀ ਮਿਲ ਗਿਆ ਸਮੁੰਦਰ।
ਤੇ ਉਹ ਗੱਲ ਇਹ ਆ ਵੀ ਉਹ ਬਾਣੀ ਬਹੁਤ ਮਤਲਬ ਆਪਣੀ ਸੋਚ ਤੋਂ ਪਰਾਂ ਦੀ ਗੱਲ ਹੈ, ਪਰ ਜਿੰਨੀ ਜਿਹਨੂੰ ਸਮਝ ਆਉਂਦੀ, ਆਪਾਂ ਕੀ ਕਰਦੇ ਆ ਵੀ ਮੇਰੇ ਵਾਲੀ ਗੱਲ ਸਹੀ ਆ, ਤੇਰੇ ਵਾਲੀ ਨਹੀਂ ਸਹੀ, ਬਸ ਉੱਥੇ ਹੀ ਆਪਾਂ ਮਾਰ ਖਾਇਆ।
ਹਾਂ ਮੇਰੇ ਵਾਲੀ ਸਹੀ, ਉਹ ਮਨਾਉਣ ਲੱਗੇ ਨੇ ਆਪਾਂ। ਨਹੀਂ ਨਹੀਂ, ਇਹ ਆਪਾਂ ਹਾਂ
ਐਂ ਆਪਾਂ ਇਹ ਕਹਿ ਸਕਦੇ ਆ ਬਈ ਮੈਨੂੰ ਇੱਥੋਂ ਤੱਕ ਸਮਝ ਆ, ਗੱਲ ਤੇਰੀ ਵੀ ਠੀਕ ਹੈ, ਵਿਚਾਰ ਸਕਦੇ ਆ, ਬਸ ਇੰਨੀ ਕੁ।
ਸਹੀ ਗੱਲ ਆ ਬਈ। ਨਹੀਂ ਬਈ ਹਰਦੀਪ, ਆਪਾਂ ਨਾ ਕਿਸੇ ਦਿਨ ਸਪੈਸ਼ਲ ਪੋਡਕਾਸਟ ਤੇ ਜਿੰਨੀ ਕੁ ਤੁਹਾਡੇ ਵਿਚਾਰ ਮਹਾਰਾਜ ਨੇ ਕਿਰਪਾ ਕੀਤੀ ਨਾ, ਜਿੰਨੀ ਕੁ ਵਿਚਾਰ ਚਰਚਾ ਹੀ ਹੁੰਦੀ ਆ, ਚਲੋ ਹਾਂ ਜੇ ਕੋਈ ਗਲਤ ਹੋਈ ਤਾਂ ਆਪਣੇ ਜਿਹੜੇ ਦੇਖਣ ਵਾਲੇ ਆਪਣੇ ਉਹ ਵੀ ਦੱਸ ਸਕਦੇ ਆ ਭਾਈ ਆਹ ਚੀਜ਼ ਤਾਂ ਸਾਨੂੰ ਨਹੀਂ।
ਆਪਾਂ ਵਿਚਾਰ ਕਰਨੀ ਆ, ਕੋਈ ਦਰਸ਼ਕ ਵੀਰ ਉਹ ਵੀ ਮੱਤ ਹੀ ਦੇਊਗਾ ਆਪਾਂ ਨੂੰ। ਹਾਂ
ਇਹ ਆਪਾਂ ਸਪੈਸ਼ਲ ਕਿਸੇ ਦਿਨ ਇਹ ਤਾਂ ਟਾਈਮ ਰੱਖਾਂਗੇ।
ਕੋਈ ਨਹੀਂ ਵੀਰ,
ਤੇ ਅੱਜ ਵਾਲਾ ਆਪਣਾ ਵਧੀਆ ਰਿਹਾ ਚਲੋ ਪੋਡਕਾਸਟ, ਇੰਨੀਆਂ ਗੱਲਾਂ ਬਾਤਾਂ ਹਨਾ, ਹਾਂ ਮਿਲਦੇ ਰਵਾਂਗੇ ਤੇ
ਚਲੋ ਵਧੀਆ ਗੱਲ ਆ, ਮੇਰਾ ਗੱਲਬਾਤ ਹੋ ਜਾ ਕਰੂ ਇੰਨੇ ਨਾਲ। ਹਾਂ, ਐਂ ਆ ਵੀ ਥੋੜਾ ਜਿਹਾ ਸੋਸ਼ਲ ਮੀਡੀਆ ਰਾਹੀਂ ਗੱਲ ਲੋਕਾਂ ਤੱਕ ਚਲੀ ਜਾਂਦੀ ਆ, ਜੇ ਕਿਤੇ ਕੋਈ ਗੱਲ ਆ ਕੋਈ ਸਿੱਖਣ ਨੂੰ ਮਿਲ ਜੂਗਾ।
ਚਲੀ ਜਾਂਦੀ ਆ। ਨਹੀਂ ਹਰਦੀਪ, ਮੈਂ ਨਾ ਇਹ ਅਸਲ 'ਚ ਸ਼ੁਰੂਆਤ ਕਰਨ ਦਾ ਮਕਸਦ ਹੀ ਇਹ ਸੀਗਾ, ਬਹੁਤ ਸਾਰੀਆਂ ਗੱਲਾਂ ਸੀਗੀਆਂ ਨਾ ਲਿਖ ਕੇ ਆਪਣਾ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਮਤਲਬ ਉੱਦਾਂ ਬੰਦੇ ਤੋਂ ਹੁੰਦਾ, ਸਮਾਂ ਨਹੀਂ ਹੁੰਦਾ।
ਹਾਂ, ਸਮਾਂ ਨਹੀਂ ਹੁੰਦਾ। ਹਾਂ
ਤੇ ਅੱਜ ਦੇ ਹਾਲਾਤ ਵੀ ਬਣ ਗਏ, ਜਿਵੇਂ ਕਹਿੰਦੇ ਨਾ ਚੰਗੇ ਬੰਦੇ ਨੂੰ ਰਾਜਨੀਤੀ 'ਚ ਆਉਣਾ ਚਾਹੀਦਾ, ਆਮ ਲੋਕ ਕਹਿੰਦੇ ਨੇ, ਉਹ ਮੈਨੂੰ ਲੱਗ ਰਿਹਾ ਵੀ ਇਹ ਸਮਾਂ ਹੁਣ ਕਿਉਂਕਿ ਧੂੜ ਦੇ ਵਿੱਚ ਨਾ ਬਹੁਤ ਗਰਦ ਚੜੀ ਵੀ ਆ ਸੋਸ਼ਲ ਮੀਡੀਆ ਦੇ ਉੱਪਰ, ਬੜਾ ਕੁਛ ਆ ਨਾ, ਵੀ ਇਹ ਲੋੜ ਪੈ ਗਈ ਸੀ ਥੋੜੀ ਜਿਹੀ ਵੀ ਹਾਂ ਇਹ ਤਾਂ ਸ਼ੁਰੂਆਤ ਹੀ ਕੀਤੀ ਆ ਵੀ ਜਿੰਨੇ ਕੁ ਮਹਾਰਾਜ ਨੇ ਆਪਾਂ ਨੂੰ ਸਮੱਤ ਬਖਸ਼ੀ ਆ, ਮੱਤ ਬਖਸ਼ੀ ਆ, ਤੇ ਆਪਾਂ ਚੰਗਾ ਹੀ ਲੈ ਕੇ ਆਵਾਂਗੇ ਹਨਾ, ਚੰਗੀਆਂ ਚੀਜ਼ਾਂ।
ਨਹੀਂ ਵਧੀਆ, ਇਹ ਪਲੇਟਫਾਰਮ ਵਧੀਆ। ਚੰਗਾ ਪਲੇਟਫਾਰਮ ਹੈ ਤੇ ਬਣਾਓ, ਮੈਂ ਤਾਂ ਕਹਿੰਦਾ ਕੋਈ ਨਹੀਂ, ਆਪਾਂ ਜਿੰਨੇ ਕੁ ਵਿਚਾਰ ਆਪਾਂ ਕਰਿਆ ਕਰਾਂਗੇ।
ਹਾਂ ਨਹੀਂ ਨਹੀਂ, ਬਹੁਤ ਆਪਾਂ ਉਹਦੇ ਚੀਜ਼ਾਂ ਨੇ। ਚਲੋ ਤੁਸੀਂ ਸਮਾਂ ਕੱਢ ਕੇ ਆਏ ਆ ਚੰਡੀਗੜ੍ਹ ਕੱਲ ਆਪਾਂ, ਤੇ ਵਧੀਆ ਰਿਹਾ ਚਲੋ, ਤੇ ਫਿਰ ਮਿਲਦੇ ਹਾਂ ਹਰਦੀਪ ਸਿੰਘ।
ਹਾਂ ਠੀਕ ਹੈ ਭਰਾ, ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ ਹੈ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।